ਜਿਹੜੀ ਮੇਰੀ ਬਾਂਹ ਸੀ ਨਾ, ਇਹ ਉਰੇ ਸੀ ਬਸ।
ਜੀ ਜੀ ਜੀ।
ਹੁਣ ਇਹ ਪੂਰੀ ਉੱਪਰ ਤੱਕ ਹੋ ਗਈ। ਆ ਜਿਹੜਾ ਮੇਰਾ ਇੱਕ ਨਹੁੰ ਸੀ ਨਾ, ਇਹ ਮਿੱਟੀ ਬਣ ਗਿਆ ਸੀ।
ਅੱਛਾ ਜੀ।
ਇਹ ਹੁਣ ਬਿਲਕੁਲ ਸਹੀ ਹੋ ਗਿਆ। ਇਹ ਵੀ ਅੱਡੀ ਵੀ ਠੀਕ ਹੋ ਗਈ ਮੇਰੀ।
ਹੂੰ ਹੂੰ ਹੂੰ।
ਰਾਤ ਸਵੇਰੇ ਉੱਠ ਨਹੀਂ ਸਕਦਾ ਸੀ।
ਮੈਨੂੰ ਸਰਵਾਈਕਲ ਦੀ ਪ੍ਰੋਬਲਮ ਸੀ। ਮੇਰੀ ਸਪਾਈਨ ਦੇ L4 L5 S1 ਦੇ ਵਿੱਚ ਦਿੱਕਤ ਹੋ ਗਈ ਸੀ ਬਹੁਤ ਜ਼ਿਆਦਾ। ਜਦੋਂ ਮੈਂ ਇੱਥੋਂ ਆ ਕੇ ਵੀਰੇ ਦੇ ਕੋਲੋਂ ਥੈਰੇਪੀ ਲਈ ਤਾਂ ਮਤਲਬ ਮੈਂ ਦੂਸਰੀ ਵਾਰ ਦੇ ਵਿੱਚ ਮੈਂ ਚੱਲਣ ਲੱਗ ਗਈ ਸੀ ਵੀਰੇ ਨੇ। ਮੈਂ ਖੁਦ ਆਪਰੇਸ਼ਨ ਥੀਏਟਰ ਦਾ ਕੋਰਸ ਕੀਤਾ ਹੋਇਆ, ਮੈਂ ਹਸਪੀਟਲ 'ਚ ਜੌਬ ਕਰਦੀ ਹਾਂ ਪਿਛਲੇ 10 ਸਾਲਾਂ ਤੋਂ।
ਡਿਸਕ ਦੀ ਪ੍ਰੋਬਲਮ ਸੀ ਜੀ ਮੈਨੂੰ। ਮਤਲਬ ਕਿ ਇੱਕ ਸਾਲ ਮੈਂ ਪੂਰਾ ਬੈੱਡ 'ਤੇ ਹੀ ਰਿਹਾ ਜੀ। ਮਤਲਬ ਕਿ ਡਾਕਟਰਾਂ ਨੇ ਤਾਂ ਆਪਰੇਸ਼ਨ ਲਿਖਤਾ ਸੀ ਜੀ ਵੀ ਆਪਰੇਸ਼ਨ ਹੋਊਗਾ, ਉਹਦੇ ਵਿੱਚ ਘੱਟੋ ਘੱਟ 1.5 ਲੱਖ ਰੁਪਏ ਦਾ ਤੱਕ ਦਾ ਖਰਚਾ ਆਉਣਾ ਸੀ। ਮਤਲਬ ਕਿ ਘਰ ਤੋਂ ਜੀ ਅੱਡੇ ਤੱਕ ਆਉਣਾ ਤਾਂ ਚਾਰ ਜਗ੍ਹਾ ਬਹਿ ਕੇ ਜਾਂਦਾ ਸੀ ਮੈਂ। ਸੈੱਟ ਬਾਈ ਕੋਲ ਆਏ ਸੀ ਜਿਨ੍ਹਾਂ ਨੇ ਥੈਰੇਪੀ ਵਗੈਰਾ ਕੀਤੀ ਹੈ ਜੀ। ਮਤਲਬ ਕਿ ਦੂਜੀ ਤੀਜੀ ਥੈਰੇਪੀ 'ਚ ਮੈਂ ਤੁਰਨ ਲੱਗ ਗਿਆ ਸੀ।
ਮੇਰੀ ਵਾਈਫ ਦੇ ਆਫਟਰ ਐਕਸੀਡੈਂਟ ਉਹਨਾਂ ਨੂੰ ਕਾਫੀ ਵੱਡੀ ਤਕਲੀਫ ਸੀਗੀ ਉਹਨਾਂ ਦੇ ਸ਼ੋਲਡਰ ਦੀ। ਜਿਹੜਾ ਸ਼ੋਲਡਰ ਸੀ ਉਹਨਾਂ ਦਾ, ਉਹ ਇੰਨਾ ਜਾਮ ਸੀ ਕਿ ਉਹ ਆਪਣਾ ਕੁਝ ਵੀ ਨਹੀਂ ਸੀ ਕਰ ਸਕਦੇ। ਤੇ ਨਾ ਉਹ ਚਾਰ ਤੇ ਪੰਜ ਵਾਰੀ ਇਹਨਾਂ ਤੋਂ ਥੈਰੇਪੀ ਲੈਣ ਤੋਂ ਬਾਅਦ ਉਹ ਮਤਲਬ ਬੜੇ ਸਕਸੈਸਫੁਲੀ ਆਪਣੇ ਜਿਹੜੇ ਕੰਮ ਨੇ ਉਹ ਕਰਨ ਲੱਗੇ ਨੇ। ਜਿਸ ਹਿਸਾਬ ਨਾਲ ਉਹ ਜਾਮ ਸੀ, ਜਿੰਨਾ ਚਾਰ ਜਾਂ ਪੰਜ ਵਾਰੀ ਆ ਕੇ ਅਸੀਂ ਇੱਥੋਂ ਰਿਲੀਫ ਲੈ ਚੁੱਕੇ ਹਾਂ, ਮੈਂ ਇਹੀ ਕਹੂੰਗਾ ਕਿ ਮੋਰ ਦੈਨ 100% ਓਕੇ। ਸੋ ਇਸ ਕਰਕੇ ਇਹਨੂੰ ਸ਼ੁਰੂ ਕੀਤਾ ਹੋਇਆ ਮੈਂ, ਕਿਉਂਕਿ ਇਹਦੇ ਨਾਲ ਰਿਲੀਫ ਮਿਲਦੀ ਹੈ, ਬੋਡੀ ਰਿਲੈਕਸ ਹੁੰਦੀ ਹੈ।
ਜੀ। ਅੰਕਲ ਜੀ ਥੈਰੇਪੀ ਕਰਾ ਰਹੇ ਸੀ, ਮਤਲਬ ਇਹ ਕੀ ਪ੍ਰੋਸੈਸ ਹੈ ਇਹ?
ਇਹਨੂੰ ਕਾਂਸਾ ਮਸਾਜ ਕਹਿੰਦੇ ਆ ਜੀ, ਜਿਹਦੇ ਸਰੀਰ ਨੂੰ ਬਹੁਤ ਜ਼ਿਆਦਾ ਬੈਨੀਫਿਟ ਆ।
ਜੀ।
ਜਿਵੇਂ ਇਹ ਬਾਤ ਪਿੱਤ ਕਫ ਆ ਜਿਹੜੀ, ਉਹਨੂੰ ਬੈਲੈਂਸ ਕਰਦੀ ਆ। ਇਹ ਜਿਹੜੀ ਦੇਸੀ ਘਿਓ ਦੀ ਮਸਾਜ ਆਪਾਂ ਨੇ ਇਹਨਾਂ ਦੇ ਪੈਰਾਂ ਨੂੰ ਕਰੀ ਆ।
ਸਰ, ਜਿਹੜੇ ਇਹ ਗੋਡੇ ਤੇ ਤੁਸੀਂ ਆਟਾ ਲਾ ਰੱਖਿਆ ਤੇ ਮਤਲਬ ਵੀ ਉੱਪਰ ਆਹ ਕੀ ਤੇਲ ਪਾ ਰੱਖਿਆ, ਤੇ ਤੁਸੀਂ ਕੀ ਕਰੀ ਜਾ ਰਹੇ ਹੋ?
ਇਹ ਮੈਮ ਇਹ ਜਾਨੂ ਬਸਤੀ ਆ, ਜਿਹੜੀ ਜਿਨ੍ਹਾਂ ਨੂੰ ਗੋਡਿਆਂ ਦੀ ਦਰਦ ਹੁੰਦਾ, ਜਿਹੜਾ ਇਹਦੇ ਵਾਸਤੇ ਜਿਹੜਾ ਬਹੁਤ ਕਾਰਗਰ ਇਲਾਜ ਆ।
ਜੀ। ਹੂੰ।
ਜਿਵੇਂ ਕਿਸੇ ਨੂੰ ਸਟੀਫਨੈਸ ਦੀ ਪ੍ਰੋਬਲਮ ਆ, ਗੈਪ ਦੀ ਪ੍ਰੋਬਲਮ ਆ, ਸਵੈਲਿੰਗ ਆ ਜੋੜਾਂ ਦੇ ਵਿੱਚ, ਇਹ ਤੁਸੀਂ ਅੱਜ ਕਰਵਾ ਲਓ, ਸ਼ਾਮ ਤੱਕ ਤੁਹਾਨੂੰ ਪਤਾ ਲੱਗ ਜਾਣਾ।
ਜੀ। ਗੋਡਿਆਂ ਦਾ, ਮੋਢਿਆਂ ਦਾ ਦਰਦ ਵੀ ਠੀਕ ਕਰ ਦਿੰਦੇ ਆ, ਕਿਵੇਂ ਠੀਕ ਕਰਦੇ ਹੋ ਜੀ?
ਕਪਿੰਗ ਹੋ ਗਈ, ਮਸਾਜ ਵਗੈਰਾ ਹੋ ਗਈ, ਆਯੁਰਵੈਦਾ ਨਿਊਰੋਥੈਰੇਪੀ, ਇਹਦੇ ਨਾਲ ਜਿਹੜੇ ਇਲਾਜ ਆਪਾਂ ਜਿਹੜੇ ਤਸੱਲੀ ਬਖਸ਼ ਕਰਦੇ ਹਾਂ ਜੀ।
ਇਸ ਤੋਂ ਇਲਾਵਾ ਕਿਹੜੇ ਕਿਹੜੇ ਦਰਦਾਂ ਦਾ ਹੱਲ ਕਰਦੇ ਹੋ ਤੁਸੀਂ?
ਮਾਈਗ੍ਰੇਨ ਦੀ ਪ੍ਰੋਬਲਮ ਆ, ਇਹ ਕੋਈ ਵੀ ਮਤਲਬ ਜੋੜਾਂ ਦੇ ਰਿਲੇਟਡ ਦਰਦਾਂ ਦੀ ਪ੍ਰੋਬਲਮ ਆ, ਹਰ ਇੱਕ ਪ੍ਰੋਬਲਮ ਦਾ ਜਿਹੜਾ ਇਲਾਜ ਆਪਾਂ ਕਰਦੇ ਹਾਂ।
ਕੀ ਖਾਸ ਆ ਵੀ ਜਿਹੜਾ ਤੁਹਾਡੇ ਕੋਲ ਹੀ ਮਰੀਜ਼ ਚੱਲ ਕੇ ਆਉਂਦੇ ਨੇ?
ਬਸ ਆਪਾਂ ਇਮਾਨਦਾਰੀ ਨਾਲ ਕੰਮ ਕਰੀਦਾ ਜੀ, ਨੀਤ ਨਾਲ ਕੰਮ ਕਰੀਦਾ, ਬਾਕੀ ਵਾਹਿਗੁਰੂ ਆਪੇ ਰਿਜ਼ਲਟ ਦੇ ਦਿੰਦਾ ਹੈ। ਇਹ ਇਹਨਾਂ ਨੂੰ ਸਰਵਾਈਕਲ ਦੀ ਪ੍ਰੋਬਲਮ ਸੀ, ਦਰਦ ਹੁੰਦਾ ਸੀ ਗਰਦਨ ਦੇ ਵਿੱਚ, ਇਹ ਇਹਨਾਂ ਦੀ ਥੈਰੇਪੀ ਅੱਜ ਦੂਜੀ ਥੈਰੇਪੀ ਹੈ।
ਜੀ। ਤਾਂ ਡਰਾਮਾ ਕਰਦੇ ਨੇ ਜਾਂ ਇਹਨਾਂ ਕੋਲ ਕੁਝ ਨਹੀਂ ਹੈਗਾ, ਮਤਲਬ ਉਹ ਸਾਰਾ ਕੀ ਹੁੰਦਾ?
ਜਿਵੇਂ 10 ਸਾਲ ਤੋਂ ਕਿਸੇ ਨੂੰ ਬਿਮਾਰੀ ਆ, ਉਹਨੇ ਜਾਣ ਨੂੰ ਟਾਈਮ ਲੱਗਣਾ।
ਜੀ।
ਜੇਕਰ ਮਰੀਜ਼ ਕਹੇ ਵੀ ਉਹ 5 ਮਿੰਟ ਦੇ ਵਿੱਚ ਕੋਈ ਦਾਅਵਾ ਕਰਦਾ ਵੀ ਇਹਨੂੰ ਮੈਂ ਠੀਕ ਕਰ ਦੂੰਗਾ 5 ਮਿੰਟ ਦੇ ਵਿੱਚ, ਕੋਈ ਪ੍ਰੋਬਲਮ ਆ ਜਿਹੜੀ ਉਹ ਸਹੀ ਨਹੀਂ ਹੁੰਦੀ। ਡਿਸਕ, ਸਰਵਾਈਕਲ, ਜੋੜ ਦਰਦ, ਸਰੀਰ ਦਾ ਕੋਈ ਵੀ ਜੋੜ ਦਰਦ ਆ, ਮਾਈਗ੍ਰੇਨ ਆ, ਧਰਨਾ, ਮੋਚ ਆ, ਕੌਡੀ ਆ, ਹਰ ਇੱਕ ਚੀਜ਼ ਦਾ ਆਪਾਂ ਇੱਥੇ ਇਲਾਜ ਆ ਜਿਹੜਾ ਕਰਦੇ ਹਾਂ। ਜਿਵੇਂ ਫਰੋਜ਼ਨ ਸ਼ੋਲਡਰ ਵਗੈਰਾ ਹੋ ਗਿਆ, ਫਿਰ ਸਾਟਿਕਾ ਪੇਨ, ਇੱਕ ਲੱਤ ਸੁੰਨ ਹੁੰਦੀ ਆ।
ਜੀ।
ਪਿਛਲੀ ਵਾਰ ਕਰਵਾਈ ਤਾਂ ਇੱਕ ਵਾਰ 'ਚ ਐਵੇਂ ਲੱਗਿਆ ਵੀ ਬਹੁਤ ਫਰਕ ਪੈ ਗਿਆ ਹੁਣ, ਤਾਂ ਕਰਕੇ ਮੈਂ ਸੈਕਿੰਡ ਟਾਈਮ ਆਈ ਹਾਂ।
ਕੀ ਪ੍ਰੋਬਲਮ ਸੀ ਤੁਹਾਡਾ, ਕੀ ਦੁਖਦਾ ਸੀ ਜੀ?
ਜੀ ਮੇਰੇ ਮਣਕੇ ਦਬੇ ਹੋਏ ਤੇ ਨਸ ਦਬੀ ਵੀ ਤੀ ਮੋਢੇ ਦੀ। ਇਹਨਾਂ ਨੇ ਜੀ ਮਲੇ ਆ ਮਣਕੇ ਤੇ ਹੱਡੀਆਂ ਹੁੱਡੀਆਂ ਮਟਕਾਈ, ਝਟਕੇ ਲਵਾਏ, ਇਸ ਕਰਕੇ ਮਾਲਿਸ਼ ਕਰੀ।
ਹੁਣ ਬਿਲਕੁਲ ਓਕੇ ਹੋ ਤੁਸੀਂ ਜੀ?
ਹਾਂਜੀ ਹਾਂਜੀ।
ਲੋਅਰ ਬੈਕ ਦੀ ਬਹੁਤ ਪੇਨ ਰਹਿੰਦਾ ਸੀਗਾ ਮੇਰੇ। ਮੈਂ ਉੱਠਣ ਬੈਠਣ 'ਚ ਮੈਨੂੰ ਬਹੁਤ ਦਿੱਕਤ ਹੁੰਦੀ ਸੀਗੀ।
ਜੀ ਜੀ ਜੀ। ਕਿੰਨੀ ਵਾਰ ਆ ਚੁੱਕੇ ਇੱਥੇ ਜੀ ਤੁਸੀਂ?
ਮੈਂ ਪਹਿਲੀ ਵਾਰੀ ਆਇਆ ਸੀਗਾ ਅਤੇ ਮੈਨੂੰ ਪਹਿਲੀ ਵਾਰੀ ਬਹੁਤ ਪੂਰਾ ਆਰਾਮ ਹੈਗਾ ਇੱਥੋਂ।
ਇਹ ਮੇਰਾ ਗੋਡਾ ਬਹੁਤ ਨਿਕੜ ਗਿਆ ਸੀਗਾ, ਲੱਤ ਵਿੰਗੀ ਹੋ ਗਈ ਸੀਗੀ, ਧਰਤੀ ਪਰ ਹੱਥ ਲੱਗ ਕੇ ਫਿਰ ਤੁਰਦੀ ਸੀ। ਐਕਸਰੇ ਵਗੈਰਾ ਕਰਾਈ, ਉਹਨਾਂ ਮੈਂ ਲੱਤ ਵਿੰਗੀ ਆਈ। ਫਿਰ ਮੇਰਾ ਬੇਟਾ ਉੱਥੇ ਲੈ ਕੇ ਆਇਆ, ਜਿੱਦਣ ਪਹਿਲੇ ਦਿਨ ਆਇਆ ਉੱਦਣ ਹੀ ਤੁਰਨ ਲੱਗੀ ਮੈਂ। ਹੁਣ ਸਾਰਾ ਕੰਮ ਕਰਦੀ ਹਾਂ ਘਰ ਦਾ, ਨਾ ਉੱਠਣੇ ਮਾ ਨਾ ਬੈਠਣੇ ਮਾ ਕੋਈ ਦਿੱਕਤ ਨਹੀਂ ਹੈਗੀ।
ਮਤਲਬ ਜੀ।
ਸਰਵਾਈਕਲ ਦੀ ਪ੍ਰੋਬਲਮ ਸੀਗੀ, ਕਾਫੀ ਟਾਈਮ ਤੋਂ ਸੀਗੀ, ਮਤਲਬ ਬਹੁਤ ਜ਼ਿਆਦਾ ਦਰਦ ਹੁੰਦਾ ਸੀਗਾ। ਫਿਰ ਬਾਅਦ 'ਚ ਜਦੋਂ ਮੈਂ ਫਸਟ ਟਾਈਮ ਆਈ, ਮੈਨੂੰ ਫਸਟ ਟਾਈਮ ਹੀ ਐਂ ਲੱਗਿਆ ਕਿ 50% ਠੀਕ ਹੋ ਗਈ ਹਾਂ ਮੈਂ। ਹੁਣ ਮੈਂ ਸੈਕਿੰਡ ਟਾਈਮ ਆਈ ਸੀਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Banera Tv, ਮੈਂ ਤੁਹਾਡੇ ਨਾਲ ਸ਼ਹਿਨਾਜ਼। ਅਕਸਰ ਹੀ ਜਿਹੜੀ ਜ਼ਿਆਦਾਤਰ ਲੋਕਾਂ ਦੀ ਸ਼ਿਕਾਇਤ ਹੁੰਦੀ ਹੈ, ਚਾਹੇ ਉਹ ਬੱਚਾ ਹੋਵੇ, ਬਜ਼ੁਰਗ ਹੋਵੇ, ਚਾਹੇ ਉਹ ਹੱਟਾ ਕੱਟਾ ਨੌਜਵਾਨ ਹੋਵੇ, ਤਾਂ ਉਹ ਕਹਿੰਦੇ ਆ ਸਵੇਰੇ ਉੱਠਦੇ ਵੀ ਮੇਰਾ ਗੋਡਾ ਦੁਖਦਾ, ਮੋਢਾ ਦੁਖਦਾ, ਕਈਆਂ ਨੇ ਡਿਸਕ ਹਿੱਲੀ ਹੋਈ ਆ, ਵੀ ਸਾਡੇ ਜੋੜਾਂ 'ਚ ਜਿਹੜਾ ਦਰਦ ਹੁੰਦਾ। ਤੇ ਅੱਜ ਅਸੀਂ ਇੱਥੇ ਪਹੁੰਚੇ ਆ ਤਾਂ ਤੁਸੀਂ ਮੇਰੇ ਮਗਰ ਇਹ ਬੋਰਡ ਦੇਖ ਰਹੇ ਹੋ ਤੇ ਇਹ ਬੋਰਡ ਤੇ ਲਿਖਿਆ ਹੋਇਆ ਬਲਵੀਰ ਮਲਟੀ ਥੈਰੇਪੀ ਸੈਂਟਰ, ਤੇ ਇੱਥੇ ਲਿਖਿਆ ਹੋਇਆ ਇੱਥੇ ਬੋਨ ਸੈਟਿੰਗ, ਕਾਸਾ ਮਸਾਜ, ਐਕੂਪ੍ਰੈਸ਼ਰ ਤੇ ਹੋਰ ਪੁਰਾਣੀਆਂ ਪੱਧਤੀਆਂ ਦੁਆਰਾ ਇਹਨਾਂ ਬਿਮਾਰੀਆਂ ਦਾ ਜਿਹੜਾ ਇਲਾਜ ਤਸੱਲੀ ਬਖਸ਼ ਕੀਤਾ ਜਾਂਦਾ।
ਤੇ ਹੋਰ ਕਿਹੜਾ ਕਿਹੜਾ ਇਲਾਜ ਕੀਤਾ ਇਹਨਾਂ ਨੇ? ਲਿਖਿਆ ਹੋਇਆ ਡਿਸਕ, ਸਰਵਾਈਕਲ, ਸਿਆਟਿਕਾ, ਮੋਢੇ ਦਾ ਦਰਦ, ਮਾਈਗ੍ਰੇਨ, ਧਰਨ, ਕੌਡੀ, ਨਸ ਦਬ ਜਾਣਾ ਤੇ ਹੋਰ ਕਈ ਲਿਖੇ ਹੋਏ ਨੇ। ਲੱਤਾਂ ਬਾਹਾਂ ਦਾ ਜਿਹੜਾ ਸੁੰਨ ਹੋਣਾ, ਲੱਤਾਂ ਬਾਹਾਂ ਆਪਾਂ ਕਹਿ ਦਿੰਦੇ ਆ ਵੀ ਸੋ ਗਈਆਂ, ਮੇਰੇ ਪੈਰ ਸੋ ਗਏ, ਵੈਰੀਕੋਵੀਨਿਸ ਡਿਪਰੈਸ਼ਨ, ਕੂਹਣੀ ਦਾ ਦਰਦ, ਪੈਰਾਂ ਵਿੱਚ ਸੋਜ ਦਾ ਦਰਦ ਜਾਂ ਪੈਰਾਂ ਵਿੱਚੋਂ ਸੇਕ ਨਿਕਲਣਾ। ਤਾਂ ਇਹਨਾਂ ਦਾ ਦਾਅਵਾ ਇਹ ਬਾਈ ਕਹਿ ਰਹੇ ਨੇ, ਕਹਿੰਦੇ ਅਸੀਂ ਹਰ ਸਮੱਸਿਆ ਦਾ ਹੱਲ ਜਿਹੜਾ ਚੁਟਕੀਆਂ ਦੇ ਵਿੱਚ ਕਰਦੇ ਹਾਂ। ਬੋਰਡ ਉੱਤੇ ਲਿਖ ਕੇ ਵੀ ਲਾਇਆ ਹੋਇਆ ਤੇ ਇਹ ਦਾਅਵਾ ਕਰਦੇ ਨੇ ਕਿ ਹਰ ਇੱਕ ਦਰਦ ਦਾ ਜਿਹੜਾ ਹੱਲ ਅਸੀਂ ਸਕਿੰਟਾਂ ਦੇ ਵਿੱਚ ਕਰ ਦਿੰਨੇ ਆ, ਚਾਹੇ ਉਹ ਕੂਹਣੀ ਦਾ ਦਰਦ ਹੋਵੇ, ਮੋਢੇ ਦਾ ਦਰਦ ਹੋਵੇ, ਚਾਹੇ ਉਹ ਮਾਈਗ੍ਰੇਨ ਹੋਵੇ, ਚਾਹੇ ਉਹ ਧਰਨ ਹੋਵੇ। ਇਹ ਕਹਿੰਦੇ ਨੇ ਅਸੀਂ ਜਿਹੜਾ ਇਲਾਜ ਕਰਦੇ ਹਾਂ ਉਹ ਥੈਰੇਪੀ ਰਾਹੀਂ ਕਰਦੇ ਹਾਂ, ਨਾ ਤਾਂ ਕੋਈ ਬਾਰਾ ਲਾਉਣਾ। ਤੇ ਇਹ ਬਾਈ ਜੀ ਜਿਹੜਾ ਦਾਅਵਾ ਕਰ ਰਹੇ ਨੇ, ਉਹਨਾਂ ਨਾਲ ਆਪਾਂ ਅੱਗੇ ਵੀ ਗੱਲਬਾਤ ਕਰਦੇ ਹਾਂ, ਤਾਂ ਅੰਦਰ ਚੱਲਦੇ ਹਾਂ। ਬਾਈ ਜੀ ਜਿਹੜਾ ਦਾਅਵਾ ਕਰ ਰਹੇ ਨੇ ਉਹ ਸੱਚੀ ਹੀ ਕਹਿ ਰਹੇ ਨੇ। ਆਪਾਂ ਤੁਹਾਡੀ ਮਰੀਜ਼ਾਂ ਨਾਲ ਵੀ ਗੱਲਬਾਤ ਕਰਾਵਾਂਗੇ ਤੇ ਬਾਈ ਜੀ ਨਾਲ ਵੀ ਗੱਲਬਾਤ ਕਰਦੇ ਹਾਂ। ਆਪਾਂ ਅੰਦਰ ਚੱਲਦੇ ਹਾਂ ਕਿ ਉਹ ਕਿਹੜੇ ਕਿਹੜੇ ਹੋਰ ਦਰਦਾਂ ਦਾ ਜਿਹੜਾ ਹੱਲ ਆ, ਤੋੜ ਆ, ਉਹ ਕੱਢਦੇ ਨੇ ਤੇ ਮਰੀਜ਼ਾਂ ਨਾਲ ਵੀ ਤੁਹਾਡੀ ਜਿਹੜੀ ਗੱਲਬਾਤ ਕਰਾਉਣੇ ਆ ਕਿ ਕਿਹੜੇ ਕਿਹੜੇ ਮਰੀਜ਼ਾਂ ਨੂੰ ਜਿਹੜੀਆਂ ਪ੍ਰੋਬਲਮਾਂ ਆਈਆਂ ਹੋਈਆਂ ਨੇ, ਕਿ ਕਿੰਨੇ ਕੁ ਉਹ ਠੀਕ ਹੋ ਗਏ ਤੇ ਕਿੰਨੀ ਵਾਰ ਆ ਚੁੱਕੇ। ਚਲੋ ਆਪਾਂ ਅੰਦਰ ਚੱਲਦੇ ਹਾਂ ਤੇ ਬਾਈ ਨਾਲ ਤੁਹਾਡੀ ਮੁਲਾਕਾਤ ਕਰਾਉਣੇ ਆ। ਹਾਂਜੀ, ਆਪਾਂ ਤੁਹਾਡੀ ਬਾਈ ਨਾਲ ਮੁਲਾਕਾਤ ਕਰਾਉਣੇ ਆ ਜਿਹੜਾ ਦਾਅਵਾ ਕਰ ਰਹੇ ਨੇ ਵੀ ਅਸੀਂ ਥੈਰੇਪੀ ਰਾਹੀਂ ਜਿਹੜਾ ਗੋਡਿਆਂ ਦਾ ਦਰਦ, ਮੋਢਿਆਂ ਦਾ ਦਰਦ ਤੇ ਹੋਰ ਕਿਹੜੇ ਕਿਹੜੇ ਜਿਹੜਾ ਦਰਦਾਂ ਦਾ ਹੱਲ ਕਰਦੇ ਨੇ, ਆਪਾਂ ਤੁਹਾਡੀ ਉਹਨਾਂ ਨਾਲ ਮੁਲਾਕਾਤ ਕਰਾਉਣੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਜਿਹੜਾ ਤੁਸੀਂ ਇਹ ਦਾਅਵਾ ਕਰ ਰਹੇ ਹੋ, ਮਤਲਬ ਵੀ ਅਸੀਂ ਗੋਡਿਆਂ ਦਾ, ਮੋਢਿਆਂ ਦਾ ਦਰਦ ਵੀ ਠੀਕ ਕਰ ਦਿੰਦੇ ਆ, ਕਿਵੇਂ ਠੀਕ ਕਰਦੇ ਹੋ ਜੀ?
ਇਹ ਜਿਵੇਂ ਐਕੂਪ੍ਰੈਸ਼ਰ ਪੁਆਇੰਟ ਵਗੈਰਾ ਲਗਾਉਂਦੇ ਹਾਂ, ਕਪਿੰਗ ਹੋ ਗਈ, ਮਸਾਜ ਵਗੈਰਾ ਹੋ ਗਈ, ਆਯੁਰਵੈਦਾ ਨਿਊਰੋਥੈਰੇਪੀ, ਇਹਦੇ ਨਾਲ ਜਿਹੜੇ ਇਲਾਜ ਆਪਾਂ ਜਿਹੜੇ ਤਸੱਲੀ ਬਖਸ਼ ਕਰਦੇ ਹਾਂ ਜੀ।
ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਦਰਦਾਂ ਦਾ ਟੋਟਲ, ਮਤਲਬ ਕਿਹੜੇ ਕਿਹੜੇ ਵੀ ਹੋਰ ਗੋਡੇ ਹੋ ਗਏ ਜਾਂ ਸਰਵਾਈਕਲ ਹੋ ਗਿਆ, ਮਤਲਬ ਡਿਟੇਲ 'ਚ ਥੋੜ੍ਹਾ ਉਹ ਦੱਸ ਦਿਓ ਵੀ ਹੋਰ ਇਸ ਤੋਂ ਇਲਾਵਾ ਕਿਹੜੇ ਕਿਹੜੇ ਦਰਦਾਂ ਦਾ ਹੱਲ ਕਰਦੇ ਹੋ ਤੁਸੀਂ?
ਜਿਵੇਂ ਡਿਸਕ ਹੋ ਗਈ, ਸਰਵਾਈਕਲ ਹੋ ਗਈ, ਜੋੜ ਦਰਦ ਹੋ ਗਿਆ, ਧਰਨ, ਕੌਡੀ, ਮੋਚ, ਮਾਈਗ੍ਰੇਨ ਦੀ ਪ੍ਰੋਬਲਮ ਆ, ਇਹ ਕੋਈ ਵੀ ਮਤਲਬ ਜੋੜਾਂ ਦੇ ਰਿਲੇਟਡ ਦਰਦਾਂ ਦੀ ਪ੍ਰੋਬਲਮ ਆ, ਹਰ ਇੱਕ ਪ੍ਰੋਬਲਮ ਦਾ ਜਿਹੜਾ ਇਲਾਜ ਆਪਾਂ ਕਰਦੇ ਹਾਂ ਇੱਥੇ।
ਬਾਈ ਜੀ, ਜਿਹੜਾ ਤੁਸੀਂ ਇਹ ਦਾਅਵਾ ਕਰ ਰਹੇ ਹੋ, ਕਹਿ ਰਹੇ ਹੋ ਵੀ ਜੋੜਾਂ ਦਾ ਜਿਹੜਾ ਹਰ ਤਰ੍ਹਾਂ ਦਾ ਦਰਦ ਦਾ ਅਸੀਂ ਹੱਲ ਕਰ ਰਹੇ ਹਾਂ, ਜੇ ਆਪਾਂ ਹੋਰ ਦੇਖੀਏ ਮਤਲਬ ਹੋਰ ਕਈ ਪ੍ਰਕਾਰ ਦੇ ਜਿਹੜੇ ਜਿਨ੍ਹਾਂ ਨੇ ਦੁਕਾਨਾਂ ਵੀ ਖੋਲ੍ਹ ਰੱਖੀਆਂ ਜਾਂ ਡਾਕਟਰ ਵੀ ਕਰਦੇ ਨੇ, ਮਤਲਬ ਤੁਹਾਡੇ ਕੋਲ ਇਹੋ ਜਿਹਾ ਕੀ ਖਾਸ ਆ ਵੀ ਜਿਹੜਾ ਤੁਹਾਡੇ ਕੋਲ ਹੀ ਮਰੀਜ਼ ਚੱਲ ਕੇ ਆਉਂਦੇ ਨੇ?
ਬਸ ਆਪਾਂ ਇਮਾਨਦਾਰੀ ਨਾਲ ਕੰਮ ਕਰੀਦਾ ਜੀ, ਨੀਤ ਨਾਲ ਕੰਮ ਕਰੀਦਾ, ਬਾਕੀ ਵਾਹਿਗੁਰੂ ਆਪੇ ਰਿਜ਼ਲਟ ਦੇ ਦਿੰਦਾ ਏ। ਜਦੋਂ ਬੰਦਾ ਇਮਾਨਦਾਰੀ ਨਾਲ ਕੰਮ ਕਰਦਾ, ਆਪੇ ਸਹੀ ਹੋ ਜਾਂਦਾ ਬੰਦਾ।
ਜੀ, ਠੀਕ ਹੈ। ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਕਰਦੇ ਨੂੰ ਜੀ?
ਮੈਨੂੰ 8-9 ਸਾਲ ਹੋ ਗਏ ਜੀ।
8-9 ਸਾਲ ਹੋ ਗਏ।
ਹਾਂਜੀ।
ਠੀਕ ਹੈ ਜੀ। ਜਿਵੇਂ ਤੁਸੀਂ ਹੁਣ ਇਹ ਕਾਹਦਾ ਮਤਲਬ ਇਲਾਜ ਕਰ ਰਹੇ ਹੋ ਜੀ?
ਇਹ ਇਹਨਾਂ ਨੂੰ ਸਰਵਾਈਕਲ ਦੀ ਪ੍ਰੋਬਲਮ ਸੀ, ਦਰਦ ਹੁੰਦਾ ਸੀ ਗਰਦਨ ਦੇ ਵਿੱਚ, ਇਹ ਉਹਨਾਂ ਦੀ ਇਹਨਾਂ ਦੀ ਥੈਰੇਪੀ ਅੱਜ ਦੂਜੀ ਥੈਰੇਪੀ ਆ।
ਜੀ। ਓਕੇ, ਮਤਲਬ ਕਿੱਦਾਂ ਥੈਰੇਪੀ, ਕੋਈ ਆਇਲ ਵਗੈਰਾ ਲਗਾ ਕੇ ਕਰ ਰਹੇ ਹੋ ਮਤਲਬ?
ਹਾਂਜੀ, ਆਇਲ ਵਗੈਰਾ ਲਾ ਕੇ ਕੈਰੋਪ੍ਰੈਕਟਰ ਕਰਿਆ ਇਹਨਾਂ ਦਾ, ਮਤਲਬ ਕਾਫੀ ਫਰਕ ਆ ਹੁਣ ਇਹਨਾਂ ਨੂੰ, ਪੁੱਛ ਸਕਦੇ ਤੁਸੀਂ।
ਜੀ ਜੀ ਜੀ। ਪਹਿਲਾਂ ਵੀ ਕਈ ਮਰੀਜ਼ ਜਿਹੜੇ ਆਏ ਹੋਏ ਸੀ, ਮਤਲਬ ਕਿੱਦਾਂ ਵੀ ਉਹ ਆਟਾ ਵਗੈਰਾ ਲਾ ਕੇ, ਉਹ ਕਿੱਦਾਂ, ਉਹ ਕਿਹੜੀ ਚੀਜ਼ ਸੀ ਜੀ?
ਉਹ ਜਾਨੂ ਬਸਤੀ ਸੀ, ਇਹਨਾਂ ਨੂੰ ਉਹਦੀ ਜ਼ਰੂਰਤ ਨਹੀਂ ਹੈਗੀ ਅਤੇ ਇਹ ਮਤਲਬ ਠੀਕ ਨੇ ਹੁਣ।
ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਕਿੰਨੀ ਵਾਰ ਆ ਚੁੱਕੇ ਨੇ ਇਹ ਜੀ?
ਇਹ ਦੂਜੀ ਵਾਰੀ ਆਇਆ ਅੱਜ।
ਠੀਕ ਹੈ ਜੀ। ਇੱਕ ਜਿਵੇਂ ਹਨਾ ਕਈ ਕਹਿ ਦਿੰਦੇ ਆ ਵੀ ਇਹ ਤਾਂ ਲੋਕ ਕਹਿ ਦਿੰਦੇ ਜਿਹਨਾਂ ਨੂੰ ਨਹੀਂ ਠੀਕ ਫਰਕ ਪੈਂਦਾ ਜਾਂ ਜਿਵੇਂ ਵੀ ਲੱਗਦਾ, ਕਹਿ ਦਿੰਦੇ ਨੇ ਵੀ ਇਹ ਤਾਂ ਡਰਾਮਾ ਕਰਦੇ ਨੇ ਜਾਂ ਇਹਨਾਂ ਕੋਲ ਕੁਝ ਨਹੀਂ ਹੈਗਾ, ਮਤਲਬ ਉਹ ਸਾਰਾ ਕੀ ਹੁੰਦਾ?
ਉਹ ਇਹ ਆ ਵੀ ਇੱਕ ਬਿਮਾਰੀ ਆ ਜਿਹੜੀ, ਜਿਵੇਂ 10 ਸਾਲ ਤੋਂ ਕਿਸੇ ਨੂੰ ਬਿਮਾਰੀ ਆ, ਉਹਨੇ ਜਾਣ ਨੂੰ ਟਾਈਮ ਲੱਗਣਾ।
ਜੀ। ਹੂੰ
ਜੇਕਰ ਮਰੀਜ਼ ਕਹੇ ਵੀ ਉਹ 5 ਮਿੰਟ ਦੇ ਵਿੱਚ ਕੋਈ ਦਾਅਵਾ ਕਰਦਾ ਵੀ ਇਹਨੂੰ ਮੈਂ ਠੀਕ ਕਰ ਦੂੰਗਾ 5 ਮਿੰਟ ਦੇ ਵਿੱਚ, ਕੋਈ ਪ੍ਰੋਬਲਮ ਆ ਜਿਹੜੀ ਉਹ ਸਹੀ ਨਹੀਂ ਹੁੰਦੀ।
ਹੂੰ।
ਜਿਵੇਂ ਬਿਮਾਰੀ ਆਂਦੀ ਬੜੀ ਤੇਜ਼ ਆ ਪਰ ਜਾਂਦੀ ਬੜੀ ਸਲੋ ਆ, ਉਹਨੂੰ ਟਾਈਮ ਲੱਗਦਾ। ਹਰ ਇੱਕ ਚੀਜ਼ ਨੂੰ ਟਾਈਮ ਦੀ ਜ਼ਰੂਰਤ ਹੁੰਦੀ ਹੈ।
ਜੀ, ਇੱਕ ਵਾਰ ਥੋੜ੍ਹਾ ਹੋਰ ਦੁਬਾਰਾ ਦੱਸ ਦਿਓ, ਮਤਲਬ ਕਿਹੜੇ ਕਿਹੜੇ ਦਰਦਾਂ ਦਾ ਹੱਲ ਕਰਦੇ ਹੋ ਜੀ ਤੁਸੀਂ?
ਡਿਸਕ, ਸਰਵਾਈਕਲ, ਜੋੜ ਦਰਦ, ਸਰੀਰ ਦਾ ਕੋਈ ਵੀ ਜੋੜ ਦਰਦ ਆ, ਮਾਈਗ੍ਰੇਨ ਆ, ਧਰਨਾ, ਮੋਚ ਆ, ਕੌਡੀ ਆ, ਹਰ ਇੱਕ ਚੀਜ਼ ਦਾ ਆਪਾਂ ਇੱਥੇ ਇਲਾਜ ਆ ਜਿਹੜਾ ਕਰਦੇ ਹਾਂ। ਜਿਵੇਂ ਫਰੋਜ਼ਨ ਸ਼ੋਲਡਰ ਵਗੈਰਾ ਹੋ ਗਿਆ, ਫਿਰ ਸਾਟਿਕਾ ਪੇਨ, ਇੱਕ ਲੱਤ ਸੁੰਨ ਹੁੰਦੀ ਆ।
ਜੀ। ਜੀ ਜੀ ਹਾਂਜੀ। ਮੈਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਜਿੱਦਾਂ ਹੁਣ ਤੁਸੀਂ ਬਾਈ ਕੋਲ ਆਏ ਹੋ, ਥੋੜੀ ਮਸਾਜ ਕਰ ਰਹੇ ਸੀ, ਮਤਲਬ ਕੀ ਪ੍ਰੋਬਲਮ ਸੀ ਤੁਹਾਨੂੰ ਜੀ?
ਮੈਂ ਪਿਛਲੀ ਵਾਰ ਆਈ ਸੀ ਤਾਂ ਮੇਰੇ ਗਰਦਨ 'ਚ ਬਹੁਤ ਜ਼ਿਆਦਾ ਜਕੜਨ ਸੀ, ਐਵੇਂ ਘੁੰਮਦੀ ਵੀ ਨਹੀਂ ਹੈਗੀ ਸੀਗੀ। ਪਿਛਲੀ ਵਾਰ ਕਰਵਾਈ ਤਾਂ ਇੱਕ ਵਾਰ 'ਚ ਐਵੇਂ ਲੱਗਿਆ ਵੀ ਬਹੁਤ ਫਰਕ ਪੈ ਗਿਆ ਹੁਣ, ਤਾਂ ਕਰਕੇ ਮੈਂ ਸੈਕਿੰਡ ਟਾਈਮ ਆਈ ਹਾਂ।
ਓਕੇ, ਤੁਸੀਂ ਦੂਜੀ ਵਾਰ ਆਏ ਹੋ ਜੀ।
ਹਾਂਜੀ।
ਠੀਕ ਆ ਜੀ, ਓਕੇ ਜੀ, thank you ਜੀ। ਸਰ, ਜਿਹੜੇ ਇਹ ਗੋਡੇ ਤੇ ਤੁਸੀਂ ਆਟਾ ਲਾ ਰੱਖਿਆ ਤੇ ਮਤਲਬ ਵੀ ਉੱਪਰ ਆਹ ਕੀ ਤੇਲ ਪਾ ਰੱਖਿਆ, ਤੇ ਤੁਸੀਂ ਕੀ ਕਰੀ ਜਾ ਰਹੇ ਹੋ?
ਇਹ ਮੈਮ ਇਹ ਜਾਨੂ ਬਸਤੀ ਆ, ਜਿਹੜੀ ਜਿਨ੍ਹਾਂ ਨੂੰ ਗੋਡਿਆਂ ਦੀ ਦਰਦ ਹੁੰਦਾ, ਜਿਹੜਾ ਇਹਦੇ ਵਾਸਤੇ ਜਿਹੜਾ ਬਹੁਤ ਕਾਰਗਰ ਇਲਾਜ ਆ।
ਜੀ। ਹੂੰ। ਅੱਛਾ, ਨਹੀਂ ਮਤਲਬ ਆਟੇ ਨਾਲ ਕੀ ਕਨਸੈਪਟ ਜੀ?
ਇਹਦੇ ਨਾਲ ਇਹ ਆਟਾ ਹੈ ਜਿਹੜਾ, ਇਹ ਆਟਾ ਲਗਾਇਆ ਆਪਾਂ ਆਲੇ ਦੁਆਲੇ ਇਹਦੇ ਵਿੱਚ।
ਨਹੀਂ, ਮਤਲਬ ਹੁਣ ਆਟੇ ਲਾ ਲਾ ਕੇ ਗੋਡੇ ਸੈੱਟ ਹੋਣ ਲੱਗ ਗਏ। ਅੱਜ ਕੱਲ੍ਹ ਤਾਂ ਮਤਲਬ ਡਾਕਟਰ ਐਡੇ ਐਡੇ ਹਸਪਤਾਲ 'ਚ ਮਤਲਬ ਇੰਨੇ ਇੰਨੇ ਉਹ ਕਰਕੇ ਕਿ ਲੋਕ ਕਹਿੰਦੇ ਸਾਤੋਂ ਉਹ ਨਹੀਂ ਸੈੱਟ ਆ ਰਹੇ, ਤੇ ਤੁਸੀਂ ਆਟਾ ਲਾ ਕੇ ਸੈੱਟ ਕਰ ਰਹੇ ਹੋ।
ਹਾਂਜੀ ਹਾਂਜੀ, ਜ਼ਰੂਰ ਜੀ। ਇਹ ਜਿਹੜਾ ਇਹਦਾ ਰਿਜ਼ਲਟ ਆ ਜਿਹੜਾ ਉਹ ਬਹੁਤ ਫਾਸਟ ਆ।
ਜੀ।
ਜਿਵੇਂ ਕਿਸੇ ਨੂੰ ਸਟਿਫਨੈਸ ਦੀ ਪ੍ਰੋਬਲਮ ਆ, ਗੈਪ ਦੀ ਪ੍ਰੋਬਲਮ ਆ, ਸਵੈਲਿੰਗ ਆ ਜੋੜਾਂ ਦੇ ਵਿੱਚ, ਇਹ ਤੁਸੀਂ ਅੱਜ ਕਰਵਾ ਲਓ, ਸ਼ਾਮ ਤੱਕ ਤੁਹਾਨੂੰ ਪਤਾ ਲੱਗ ਜਾਣਾ।
ਹੂੰ। ਜੀ। ਠੀਕ ਹੈ, ਲੱਗਿਆ ਆਟਾ ਹੋਇਆ, ਫਿਰ ਤੁਹਾਡੇ ਕੋਲ ਕਿਉਂ ਆਉਣਗੇ? ਅਗਲਾ ਤਾਂ ਘਰੇ ਹੀ ਕਰ ਲੂ, ਆਟੇ ਹੀ ਲਾਉਣਾ ਜੀ।
ਘਰ ਕਰ ਲਓ।
ਜੀ।
ਤੇ ਪਰ ਇਹ ਆ ਵੀ ਇਹਦੀ ਜਿਹੜੀ ਇਹਨੂੰ ਜਿਹੜਾ ਆਪਾਂ ਆਟਾ ਲਗਾਇਆ, ਇਹ ਮੈਡੀਕੇਟਡ ਤੇਲ ਪਾਇਆ, ਇਹ ਇਹਦੀ ਸਟਿਫਨੈਸ ਤੋੜਨ ਵਾਸਤੇ ਆ।
ਜੀ। ਜੀ।
ਇਹ ਤੋਂ ਬਾਅਦ ਇਹਦੀ ਇੱਕ ਥੈਰੇਪੀ ਹੋਊਗੀ, ਜਿਹੜੀ ਗੈਪ ਖੋਲ੍ਹਣਾ ਆਪਾਂ ਨੇ ਤੇ ਇਹਦੀ ਸੈਟਿੰਗ ਕਰਨੀ ਆ, ਉਹ ਆਪਾਂ ਘਰ ਨਹੀਂ ਕਰ ਸਕਦੇ।
ਜੀ। ਹੂੰ ਹੂੰ ਹੂੰ। ਠੀਕ ਹੈ।
ਹਾਂਜੀ, ਇਹਦੀ ਪ੍ਰੋਪਰ ਥੈਰੇਪੀ ਹੋਊਗੀ ਹਜੇ। ਮਤਲਬ ਇਹ ਜਿਹੜੀ ਜਾਨੂ ਬਸਤੀ ਹੈ ਨਾ, ਇਹਦੇ ਰਿਜ਼ਲਟ ਆ ਜਿਹੜਾ ਉਹ ਬਹੁਤ ਫਾਸਟ ਆ ਤੇ ਇਹਦਾ ਮਤਲਬ ਜਿਵੇਂ ਸਵੈਲਿੰਗ ਆ, ਸਟਿਫਨੈਸ ਆ, ਉਹਨੂੰ ਤੋੜਨ ਵਾਸਤੇ ਦਰਦਾਂ ਇਹਦੇ ਨਾਲ ਬਹੁਤ ਮਤਲਬ ਕਿ ਆਰਾਮ ਮਿਲਦਾ ਦਰਦਾਂ ਦੇ ਵਿੱਚ ਆਪਾਂ ਨੂੰ।
ਜੀ। ਜੀ। ਜੀ, ਇੱਕ ਜਿਵੇਂ ਪਿੰਡਾਂ ਵਿੱਚ ਕਹੀ ਜਾਂਦੇ ਨੇ, ਕਹਿੰਦੇ ਬਾਰੇ ਲਾਉਂਦੇ ਨੇ, ਇਹ ਕਿਤੇ ਬਾਰੇ ਵਾਲਾ ਕਨਸੈਪਟ ਤਾਂ ਨਹੀਂ ਹੈਗਾ ਜੀ?
ਨਹੀਂ ਨਹੀਂ ਨਹੀਂ, ਇਹ ਕੋਈ ਬਾਰੇ ਵਾਲਾ ਕਨਸੈਪਟ ਨਹੀਂ ਹੈਗਾ।
ਜੀ।
ਇਹ ਇੱਕ ਦੇਸੀ ਤੇ ਕੁਦਰਤੀ ਇਲਾਜ ਆ।
ਅੱਗ ਉੱਗ ਤਾਂ ਨਹੀਂ ਲਾਉਂਦੇ ਜੀ?
ਨਹੀਂ ਨਹੀਂ, ਇਹਦਾ ਕੋਈ ਅੱਗ ਨਹੀਂ, ਬਸ ਸਿਰਫ ਆਪਾਂ ਨੇ ਜੋ ਤੁਹਾਡੇ ਸਾਹਮਣੇ ਕੀਤਾ ਉਹੀ ਹੋਏਗਾ।
ਜੀ। ਜੀ ਜੀ ਜੀ। ਇਹ ਮਤਲਬ ਜਿੱਦਾਂ ਤੁਸੀਂ ਹੁਣ ਨਾਲ ਵਿੱਚ ਆਇਲ ਪਾਇਆ, ਇਹ ਨਾਲ ਨਾਲ ਮਤਲਬ ਮਰੀਜ਼ ਨੂੰ ਵੀ ਮਤਲਬ ਨਾਲ ਨਾਲ ਆਰਾਮ ਮਿਲੀ ਜਾਏਗਾ?
ਹਾਂਜੀ ਹਾਂਜੀ ਹਾਂਜੀ।
ਜੀ ਜੀ ਜੀ। ਇਹ ਜਿਹੜਾ ਆਇਲ ਪਾ ਰਹੇ ਹੋ, ਇਹ ਮਤਲਬ ਖੁਦ ਦਾ ਬਣਾਉਣੇ ਹੋ ਜਾਂ ਬਾਹਰੋਂ ਲੈਂਦੇ ਹੋ?
ਨਹੀਂ, ਇਹ ਖੁਦ ਦਾ ਬਣਾਉਂਦੇ ਹਾਂ। ਇਹਦੇ ਵਿੱਚ ਕਾਫੀ ਚੀਜ਼ਾਂ ਨੇ ਜਿਹੜੀਆਂ ਦੇਸੀ ਆਯੁਰਵੈਦਿਕ ਜੜੀਆਂ ਬੂਟੀਆਂ ਪੈਂਦੀਆਂ ਨੇ ਤੇ ਉਹ ਆਪਾਂ ਖੁਦ ਦਾ ਤਿਆਰ ਕਰਦੇ ਹਾਂ ਜੀ।
ਹੂੰ। ਠੀਕ ਹੈ ਜੀ। ਜਿਹੜੇ ਇਹ ਆਟਾ ਹੁਣ ਯੂਜ਼ ਕੀਤਾ ਹੋਇਆ, ਗੁੰਨਿਆ ਹੋਇਆ ਆਟਾ, ਮਤਲਬ ਵੀ ਇਹ ਘਰੋਂ ਕਰਕੇ ਲਿਆਉਣੇ ਤਿਆਰ ਜਾਂ ਇੱਥੇ ਆ ਕੇ ਕਰਦੇ ਹੋ?
ਇਹ ਘਰ ਤੋਂ ਤਿਆਰ ਕਰਕੇ ਲੈ ਕੇ ਆਉਂਦੇ ਹਾਂ ਜੀ।
ਜੀ, ਠੀਕ ਆ। ਇਹੀ ਆਟਾ ਮਤਲਬ ਇੱਕ ਮਰੀਜ਼ ਦੇ ਵਰਤਿਆ ਜਾਂਦਾ ਕਿ ਇਹੀ ਹਰੇਕ ਦੇ ਬਾਰ-ਬਾਰ?
ਵੈਸੇ ਵਰਤ ਸਕਦੇ ਹਾਂ, ਪਰ ਮੈਂ ਨਹੀਂ ਵਰਤਦਾ।
ਜੀ।
ਆਪਾਂ ਇਹ ਆਟਾ ਸਿਰਫ ਇੱਕ ਮਰੀਜ਼ ਤੇ ਹੀ ਵਰਤਿਆ ਜਾਂਦਾ ਹੈ।
ਠੀਕ ਹੈ। ਕਈ ਵਾਰ ਕਿਤੇ ਇਹੀ ਨਾ ਹੋਵੇ ਵੀ ਇਹੀ ਇੱਕ ਆਟਾ ਤੁਸੀਂ ਹਰੇਕ ਦੇ ਇਹੀ ਯੂਜ਼ ਕਰ ਲਓ।
ਨਹੀਂ, ਇਹ ਆਟਾ ਨਹੀਂ, ਇਹ ਆਟਾ ਬਸ ਇਹਨਾਂ ਦੇ ਵਾਸਤੇ, ਉਹ ਤੋਂ ਬਾਅਦ ਵੇਸਟ ਆ ਇਹ, ਕਿਉਂਕਿ ਇਹਦੇ ਵਿੱਚ ਆਇਲ ਵੜ ਜਾਂਦਾ ਹੈ।
ਜੀ।
ਇਹ ਜ਼ਿਆਦਾ ਪਤਲਾ ਹੋ ਜਾਂਦਾ, ਜਿਹਦੇ ਕਰਕੇ ਫਿਰ ਦੁਬਾਰਾ ਖੜਦਾ ਨਹੀਂ ਹੈਗਾ।
ਜੀ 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 ਜੀ, ਇਹ ਮਤਲਬ ਗੋਡੇ ਲਈ ਹੈ ਸਿਰਫ?
ਹਾਂਜੀ। ਹਾਂਜੀ, ਇਹ ਨਹੀਂ, ਗੋਡੇ ਤੇ ਵੀ ਕਰ ਸਕਦੇ ਆ, ਕਟੀ ਬਸਤੀ ਹੁੰਦੀ ਆ ਇਹਨਾਂ ਦੀ, ਜਿਵੇਂ ਕਿਸੇ ਨੂੰ ਪਿੱਠ ਦਰਦ ਆ ਉਹਦੇ ਤੇ ਵੀ ਕਰ ਸਕਦੇ ਆ।
ਤੇ ਇਹ ਤੁਸੀਂ ਹੁਣ ਇਸ ਤੋਂ ਬਾਅਦ ਮਤਲਬ ਹੋਰ ਵੀ ਪ੍ਰੋਸੈਸ ਆ ਇਹਦਾ ਹੀ?
ਨਹੀਂ, ਬਸ ਇਹੀ ਪ੍ਰੋਸੈਸ ਹੈ, 40 ਤੋਂ 45 ਮਿੰਟ ਐਵੇਂ ਰੱਖਣਾ।
ਠੀਕ ਹੈ ਜੀ।
ਤੇ ਉਹ ਤੋਂ ਬਾਅਦ ਮਤਲਬ ਇਹਦੀ ਜਿਹੜੀ ਹੈ ਥੈਰੇਪੀ ਆ, ਮਸਾਜ ਵਗੈਰਾ, ਉਹ ਤੋਂ ਅੱਗੇ ਉਹ ਅੱਗੇ।
ਮਤਲਬ ਚਾਹੇ ਬਜ਼ੁਰਗ ਨੇ ਚਾਹੇ ਬੱਚੇ ਨੇ, ਮਤਲਬ ਹਰ ਕੋਈ ਇਹਨਾਂ ਤੋਂ ਦਰਦਾਂ ਤੋਂ ਤੰਗ ਆ। ਮਤਲਬ ਤੁਸੀਂ ਸਿਰਫ ਇੱਕ ਆਟਾ ਲਾ ਕੇ, ਆਇਲ ਪਾ ਕੇ ਮਤਲਬ ਮਰੀਜ਼ ਪਿਆ ਰਹਿਣਾ, ਕੁਝ ਹੋਰ ਨਹੀਂ ਕਰਨਾ, ਤੇ ਮਤਲਬ ਵੀ ਕਿੱਦਾਂ ਫਿਰ ਸੈੱਟ ਹੋ ਕੇ ਉੱਠਦੇ ਨੇ ਜੀ?
ਹਾਂਜੀ, ਇਹ ਬਿਲਕੁਲ, ਮਤਲਬ ਜਦੋਂ ਥੈਰੇਪੀ ਕਰਵਾਈ ਜਾਣਗੇ, ਜਿਵੇਂ ਇਹਨਾਂ ਦੀ ਗੈਪ ਦੀ ਪ੍ਰੋਬਲਮ ਆ, ਇਹ ਜਿਵੇਂ ਜਿਵੇਂ ਥੈਰੇਪੀ ਕਰਵਾਈ ਜਾਣਗੇ ਜਿਹੜਾ ਉਵੇਂ ਉਵੇਂ ਠੀਕ ਹੋਈ ਜਾਣਗੇ।
ਮਤਲਬ ਕਿੰਨੇ ਵਾਰ ਆਉਣ ਦੀ ਲੋੜ ਹੈ ਇੱਥੇ ਮਰੀਜ਼ ਨੂੰ?
ਪੰਜ ਛੇ ਵਾਰੀ ਆ ਜਾਣਗੇ, ਠੀਕ ਹੋ ਜਾਣਗੇ ਬਿਲਕੁਲ। ਅੱਜ ਇਹ ਫਸਟ ਵਾਰੀ ਆਏ ਆ।
ਠੀਕ ਹੈ ਜੀ। ਇੱਕ ਮਾਈਂਡ ਨਾ ਕਰਿਓ, ਜਿੱਦਾਂ ਤੁਸੀਂ ਆਟਾ ਲਾ ਰਹੇ ਹੋ ਘਰੋਂ ਤੋਂ ਹੀ ਤੁਹਾਨੂੰ ਕਹਿੰਦੇ ਵੀ ਆਟੇ ਦੀਆਂ ਬੋਰੀਆਂ ਖਾਲੀ ਕਰ ਦਿਓਗੇ?
ਨਹੀਂ, ਐਵੇਂ ਤਾਂ ਨਹੀਂ ਕਹਿੰਦੇ ਜੀ।
ਠੀਕ ਹੈ।
ਇਹੀ ਜੀ ਤਾਂ ਕੋਈ ਗੱਲ ਨਹੀਂ, ਇੱਕ ਸੇਵਾ ਹੈ ਵਿੱਚ। ਹਾਂਜੀ।
ਜੀ। ਬਾਈ ਜੀ, ਤੁਸੀਂ ਕਿੱਥੋਂ ਆਏ ਹੋ? ਸਭ ਤੋਂ ਪਹਿਲਾਂ ਤਾਂ ਇਹ ਦੱਸ ਦਿਓ।
ਹਰਦਾਸਪੁਰ ਪਿੰਡ ਹੈ ਜੀ, ਸ਼ਹਿਰ ਪਟਿਆਲਾ ਹੀ ਹੈ ਜੀ।
ਠੀਕ ਹੈ, ਤੁਹਾਨੂੰ ਕੀ ਪ੍ਰੋਬਲਮ ਸੀ ਜੀ?
ਮੈਮ, ਡਿਸਕ ਦੀ ਪ੍ਰੋਬਲਮ ਸੀ ਜੀ ਮੈਨੂੰ।
ਠੀਕ ਹੈ, ਕਿੰਨੇ ਟਾਈਮ ਤੋਂ ਸੀ ਪ੍ਰੋਬਲਮ ਜੀ?
ਮਤਲਬ ਕਿ ਇੱਕ ਸਾਲ ਮੈਂ ਪੂਰਾ ਬੈੱਡ ਤੇ ਹੀ ਰਿਹਾ ਜੀ।
ਇੱਕ ਸਾਲ ਬੈੱਡ ਤੇ ਰਹੇ ਹੋ?
ਹਾਂਜੀ।
ਫਿਰ ਕਿਵੇਂ ਸੈੱਟ ਆਇਆ ਹੁਣ?
ਸੈੱਟ ਬਾਈ ਕੋਲ ਆਏ ਸੀ ਜਿਨ੍ਹਾਂ ਨੇ ਥੈਰੇਪੀ ਵਗੈਰਾ ਕੀਤੀ ਹੈ ਜੀ, ਮਤਲਬ ਕਿ ਦੂਜੀ ਤੀਜੀ ਥੈਰੇਪੀ 'ਚ ਮੈਂ ਤੁਰਨ ਲੱਗ ਗਿਆ ਸੀ ਜੀ।
ਓਕੇ, ਦੂਜੀ ਤੀਜੀ ਵਾਰ ਤੁਸੀਂ ਠੀਕ ਹੋ ਗਏ।
ਹਾਂਜੀ, ਪਹਿਲਾਂ ਤਾਂ ਜੀ ਮਤਲਬ ਕਿ ਮੇਰੇ ਤੋਂ 5 ਮਿੰਟ ਵੀ ਚੱਲਿਆ ਨਹੀਂ ਜਾਂਦਾ ਸੀ। ਮੰਨ ਲਾ ਕਿ ਘਰ ਤੋਂ ਜੀ ਅੱਡੇ ਤੱਕ ਆਉਣਾ ਤਾਂ ਚਾਰ ਜਗ੍ਹਾ ਬਹਿ ਕੇ ਜਾਂਦਾ ਸੀ ਮੈਂ।
ਅੱਛਾ ਜੀ।
ਮਤਲਬ ਕਿ ਆਰਾਮ ਲੈ ਕੇ ਸਰੀਰ ਨੂੰ ਫੇਰ ਚੱਲਦਾ ਸੀ ਜੀ।
ਓਕੇ, ਠੀਕ।
ਮਤਲਬ ਕਿ ਡਾਕਟਰਾਂ ਨੇ ਤਾਂ ਆਪਰੇਸ਼ਨ ਲਿਖਤਾ ਸੀ ਜੀ ਵੀ ਆਪਰੇਸ਼ਨ ਹੋਊਗਾ, ਉਹਦੇ ਵਿੱਚ ਘੱਟੋ ਘੱਟ 1.5 ਲੱਖ ਰੁਪਏ ਦਾ ਤੱਕ ਦਾ ਖਰਚਾ ਆਉਣਾ ਸੀ।
ਠੀਕ ਹੈ, ਹੁਣ ਮਤਲਬ ਬਿਲਕੁਲ ਓਕੇ ਹੋ, ਠੀਕ ਹੋ ਤੁਸੀਂ?
ਹਾਂ, ਹੁਣ ਠੀਕ ਹੈ ਜੀ, ਓਕੇ ਬਿਲਕੁਲ।
ਠੀਕ। ਹਾਂਜੀ, ਪਹਿਲਾਂ ਤਾਂ ਇਹ ਦੱਸ ਦਿਓ ਤੁਸੀਂ ਕਿੱਥੋਂ ਆਏ ਹੋ ਜੀ?
ਜੀ, ਅਸੀਂ ਗਾਰਦਨਗਰ ਤੋਂ ਆਏ ਹਾਂ, ਰਾਜਪੁਰੇ ਤੋਂ।
ਅੱਛਾ, ਰਾਜਪੁਰੇ ਤੋਂ ਜੀ?
ਹਾਂਜੀ।
ਕੀ ਪ੍ਰੋਬਲਮ ਸੀ, ਤੁਹਾਡਾ ਕੀ ਦੁਖਦਾ ਸੀ ਜੀ?
ਮੇਰੇ ਮਣਕੇ ਦਬੇ ਹੋਏ ਤੇ ਨਸ ਦਬੀ ਵੀ ਤੇ ਮੋਢੇ ਦੀ।
ਅੱਛਾ ਜੀ।
ਹਾਂਜੀ, ਹੁਣ ਬਹੁਤ ਫਰਕ ਹੈ, ਮੈਂ ਦੂਜੀ ਵਾਰੀ ਆਈ ਹਾਂ।
ਅੱਛਾ, ਦੂਜੀ ਵਾਰ ਆਏ।
ਹਾਂਜੀ, ਦੂਜੀ ਵਾਰ ਆਏ।
ਠੀਕ ਆ, ਮਤਲਬ ਕਿਵੇਂ ਸੈੱਟ ਕੀਤਾ ਇਹਨਾਂ ਨੇ ਫਿਰ?
ਇਹਨਾਂ ਨੇ ਜੀ ਮਲੇ ਆ ਮਣਕੇ ਤੇ ਹੱਡੀਆਂ ਹੁੱਡੀਆਂ ਮਟਕਾਈ, ਝਟਕੇ ਲਵਾਏ, ਇਸ ਕਰਕੇ ਮਾਲਿਸ਼ ਕਰੀਏ।
ਠੀਕ ਹੈ ਜੀ, ਮਤਲਬ ਮਾਲਿਸ਼ ਕੀਤੀ।
ਹਾਂਜੀ। ਹਾਂਜੀ।
ਠੀਕ ਹੈ, ਹੁਣ ਬਿਲਕੁਲ ਓਕੇ ਹੋ ਤੁਸੀਂ ਜੀ?
ਹਾਂਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਮੈਮ, ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਆਏ ਹੋ ਜੀ?
ਮੈਂ ਪਟਿਆਲਾ ਤੋਂ ਹਾਂ ਮੈਮ।
ਜੀ, ਕੀ ਪ੍ਰੋਬਲਮ ਸੀ ਤੁਹਾਨੂੰ ਜੀ?
ਮੈਨੂੰ ਸਰਵਾਈਕਲ ਦੀ ਪ੍ਰੋਬਲਮ ਸੀ। ਮੇਰੀ ਸਪਾਈਨ ਦੇ L4 L5 S1 ਦੇ ਵਿੱਚ ਦਿੱਕਤ ਹੋ ਗਈ ਸੀ ਬਹੁਤ ਜ਼ਿਆਦਾ, ਤੇ ਮੈਂ ਕਈ ਥਾਵਾਂ ਤੇ ਫਿਰ ਕੇ ਆਈ, ਮੈਨੂੰ ਕਿਤੋਂ ਆਰਾਮ ਨਹੀਂ ਆਇਆ। ਮੈਂ ਖੁਦ ਆਪਰੇਸ਼ਨ ਥੀਏਟਰ ਦਾ ਕੋਰਸ ਕੀਤਾ ਹੋਇਆ, ਮੈਂ ਹਸਪੀਟਲ 'ਚ ਜੌਬ ਕਰਦੀ ਹਾਂ ਪਿਛਲੇ 10 ਸਾਲਾਂ ਤੋਂ, ਤੇ ਮਤਲਬ ਸਾਡੇ ਮੈਂ ਡਾਕਟਰ ਦੇ ਨਾਲ ਹੱਡੀਆਂ ਦੇ ਆਪਰੇਸ਼ਨ ਕਰਵਾਉਂਦੀ ਹਾਂ। ਮੈਨੂੰ ਖੁਦ ਪਤਾ ਸੀ ਵੀ ਇਹਦਾ ਇਲਾਜ ਹੈ ਡਾਕਟਰੀ ਲਾਈਨ ਦੇ ਵਿੱਚ ਆਪਰੇਸ਼ਨ ਹੀ ਹੈ ਸਿੱਧਾ, ਤੇ ਮੈਨੂੰ ਸਾਡੇ ਡਾਕਟਰ ਨੇ ਬੋਲ ਵੀ ਦਿੱਤਾ ਸੀ, "ਕਰਮਜੀਤ, ਤੇਰਾ ਆਪਰੇਸ਼ਨ ਹੋਊਗਾ।" ਤੇ ਮੈਨੂੰ ਮਤਲਬ ਮੈਂ ਕਾਫੀ ਜਗ੍ਹਾ ਤੇ ਗਈ, ਮੈਨੂੰ ਆਰਾਮ ਨਹੀਂ ਆਇਆ। ਜਦੋਂ ਮੈਂ ਇੱਥੋਂ ਆ ਕੇ ਵੀਰੇ ਦੇ ਕੋਲੋਂ ਥੈਰੇਪੀ ਲਈ ਤਾਂ ਮਤਲਬ ਮੈਂ ਦੂਸਰੀ ਵਾਰ ਦੇ ਵਿੱਚ ਮੈਂ ਚੱਲਣ ਲਾਤੀ ਸੀ ਵੀਰੇ ਨੇ।
ਓਕੇ, ਮਤਲਬ ਤੁਹਾਨੂੰ ਦੱਸ ਦਿੱਤਾ ਗਿਆ ਸੀ ਵੀ ਤੁਹਾਡਾ ਆਪਰੇਟ ਹੀ ਹੋਊਗਾ?
ਹਾਂ, ਮੈਨੂੰ ਵੀ ਖੁਦ ਵੀ ਪਤਾ ਸੀ ਕਿਉਂਕਿ 10 ਸਾਲ ਤੋਂ ਆਪਰੇਸ਼ਨ ਕਰ ਰਹੇ ਹਾਂ ਡਾਕਟਰਾਂ ਨਾਲ, ਤਾਂ ਪਤਾ ਤਾਂ ਹੁੰਦਾ ਹੀ ਆ, ਆਪਾਂ ਖੁਦ ਸਾਰੇ ਆਰਗਨਸ ਖੋਲ ਕੇ ਦੇਖ ਰਹੇ ਹਾਂ, ਸਾਰੇ ਅੰਗ ਦੇਖ ਰਹੇ ਹਾਂ ਖੋਲ ਕੇ, ਤੇ ਪਤਾ ਤਾਂ ਹੁੰਦਾ ਹੀ ਆ ਵੀ ਇਹਦਾ ਆਪਰੇਸ਼ਨ ਹੈ।
ਜੀ ਜੀ ਜੀ।
ਤਾਂ ਜਦੋਂ ਮੈਨੂੰ ਦਿੱਕਤ ਹੋਈ ਸੀ, ਮੈਂ ਖੜੀ ਵੀ ਨਹੀਂ ਹੋ ਪਾਉਂਦੀ ਸੀ, ਨਾ ਮੈਂ ਇੱਥੋਂ ਇੱਕ ਵੀ ਪਲੰਘ ਪੁੱਟ ਕੇ ਅੱਗੇ ਚੱਲਿਆ ਜਾਂਦਾ ਸੀ। ਤਾਂ ਜਦੋਂ ਮੈਂ ਵੀਰੇ ਕੋਲੇ ਆਈ, ਮੈਨੂੰ ਦੂਸਰੀ ਵਾਰ ਦੇ ਵਿੱਚ ਮੈਨੂੰ ਬਿਲਕੁਲ ਸਹੀ ਚੱਲਣ ਲੱਗੀ ਮੈਂ।
ਠੀਕ ਹੈ, ਜਿਹੜੀ ਤੁਸੀਂ ਇਹ ਦਿੱਕਤਾਂ ਦੱਸ ਰਹੇ ਹੋ, ਤੁਹਾਨੂੰ ਕਿਹੜੀ ਵਜ੍ਹਾ ਕਰਕੇ ਆ ਗਈਆਂ ਸੀ ਜੀ ਇਹ?
ਮੈਨੂੰ ਇਹ ਜ਼ਿਆਦਾ ਲੰਬਾ ਟਾਈਮ ਖੜਨ ਨਾਲ, ਜ਼ੋਰ ਦਾ ਕੰਮ ਕਰਨ ਨਾਲ, ਵਜਨ ਉਠਾਉਣ ਨਾਲ, ਸਾਰਾ ਦਿਨ ਸਾਡਾ ਕੰਮ ਹੈ ਆਪਰੇਸ਼ਨ ਥੀਏਟਰ ਦੇ ਵਿੱਚ ਖੜੇ ਰਹਿਣਾ, ਮਤਲਬ ਆਪਰੇਸ਼ਨ ਕਰੀ ਜਾਣਾ, ਲੰਬਾ ਸਮਾਂ ਖੜਨ ਦੇ ਨਾਲ ਮੈਨੂੰ ਇਹ ਦਿੱਕਤ ਆਈ ਸੀ।
ਜੀ। ਠੀਕ ਹੈ, ਜਿਹੜਾ ਤੁਸੀਂ ਹਸਪੀਟਲ ਦੱਸ ਰਹੇ ਹੋ ਜਾਂ ਕਹਿ ਰਹੇ ਹੋ ਵੀ ਮੈਨੂੰ ਖੁਦ ਨੂੰ ਪਤਾ ਸੀ, ਫਿਰ ਹੋਰ ਕਿਤੋਂ ਨਹੀਂ ਇਲਾਜ ਕਰਾਇਆ ਹੈਗਾ ਤੁਸੀਂ ਜੀ?
ਮੈਂ ਗਈ ਮੈਂ ਡਾਕਟਰੀ ਲਾਈਨ 'ਚ ਤਾਂ ਮੈਨੂੰ ਪਤਾ ਹੀ ਸੀ, ਪਰ ਦੇਸੀ ਲਵੇ ਮੈਂ ਕਈ ਥਾਵਾਂ 'ਤੇ ਗਈ ਤੇ ਮੈਨੂੰ ਫਰਕ ਨਹੀਂ ਪਿਆ। ਮੈਂ ਮਤਲਬ ਵੀਰੇ ਲਵੇ ਆਈ, ਮੈਨੂੰ ਕਿਸੇ ਨੇ ਦੱਸਿਆ ਵੀ ਤੂੰ ਉੱਥੇ ਚਲੀ ਜਾ। ਜਦੋਂ ਮੈਂ ਇਹਨਾਂ ਕੋਲੇ ਆਈ ਤਾਂ ਮੈਨੂੰ ਦੂਸਰੀ ਵਾਰ ਦੇ ਵਿੱਚ ਮੈਂ ਵਧੀਆ ਚੱਲਦੀ ਸੀ, ਹੁਣ ਮੈਂ ਸਾਰਾ ਕੰਮ ਕਰਦੀ ਹਾਂ।
ਠੀਕ ਹੈ, ਸਾਰੀ ਜਗ੍ਹਾ ਤੇ ਘੁੰਮ ਕੇ ਮਤਲਬ ਤੁਸੀਂ ਇੱਥੇ ਆਏ ਹੋ ਫਿਰ?
ਹਾਂ, ਮੈਂ ਇੱਥੇ ਹੀ ਆਈ ਹਾਂ ਸਾਰੀ ਜਗ੍ਹਾ ਤੋਂ ਘੁੰਮ ਕੇ।
ਠੀਕ ਹੈ ਜੀ, ਹੁਣ ਠੀਕ ਹੋ ਜੀ?
ਹਾਂ, ਮੈਂ ਬਿਲਕੁਲ ਠੀਕ ਹਾਂ।
ਓਕੇ, ਮਤਲਬ ਥੈਰੇਪੀ ਇਹਨਾਂ ਨੇ ਕਿਸ ਪ੍ਰੋਸੈਸ ਨਾਲ ਕਿਵੇਂ ਕੀਤੀ ਜੀ?
ਨਾਰਮਲੀ ਥੈਰੇਪੀ ਜਿਵੇਂ ਕਰਦੇ ਨੇ, ਫਿਜ਼ੀਓਥੈਰੇਪੀ ਵਗੈਰਾ, ਮਸਾਜ ਵਗੈਰਾ ਕਰਕੇ ਤੇ ਐਕੂਪ੍ਰੈਸ਼ਰ ਪੁਆਇੰਟ ਦਵਾ ਕੇ ਇਹਨਾਂ ਨੇ ਮੇਰੀ ਥੈਰੇਪੀ ਕੀਤੀ।
ਠੀਕ ਹੈ। ਠੀਕ ਹੈ।
ਮੇਰੇ ਪੈਰਾਂ 'ਚ ਦਰਦ ਵੀ ਸੀ, ਉਹ ਵੀ ਮੈਂ ਠੀਕ ਆ ਹੁਣ ਪੈਰਾਂ ਦੇ ਦਰਦ ਤੋਂ।
ਠੀਕ ਆ ਜੀ, ਧੰਨਵਾਦ ਜੀ।
ਹਾਂਜੀ।
ਹਾਂਜੀ, ਸਰ ਵੀ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਮੈਂ ਪਟਿਆਲਾ ਤੋਂ ਇਹਨਾਂ ਨਾਲ ਹੀ ਆਇਆ ਜੀ।
ਓਕੇ, ਤੁਹਾਨੂੰ ਕੀ ਪ੍ਰੋਬਲਮ ਸੀ ਜੀ?
ਮੈਨੂੰ ਲੋਅਰ ਬੈਕ ਦੀ ਬਹੁਤ ਪੇਨ ਰਹਿੰਦਾ ਸੀਗਾ ਮੇਰੇ। ਮੈਂ ਉੱਠਣ ਬੈਠਣ 'ਚ ਮੈਨੂੰ ਬਹੁਤ ਦਿੱਕਤ ਹੁੰਦੀ ਸੀਗੀ ਅਤੇ ਮੈਨੂੰ ਬਹੁਤ ਦਰਦ ਮਹਿਸੂਸ ਹੁੰਦਾ ਸੀ, ਮਤਲਬ ਕੋਈ ਕੰਮ ਨਹੀਂ ਕਰ ਸਕਦਾ ਸੀ ਮੈਂ।
ਜੀ ਜੀ ਜੀ। ਜੀ ਜੀ। ਜੀ ਜੀ, ਕਿੰਨੀ ਵਾਰ ਆ ਚੁੱਕੇ ਇੱਥੇ ਜੀ ਤੁਸੀਂ?
ਮੈਂ ਪਹਿਲੀ ਵਾਰੀ ਆਇਆ ਸੀਗਾ ਅਤੇ ਮੈਨੂੰ ਪਹਿਲੀ ਵਾਰੀ ਬਹੁਤ ਪੂਰਾ ਆਰਾਮ ਹੈਗਾ ਇੱਥੋਂ।
ਅੱਛਾ, ਪਹਿਲੀ ਵਾਰ ਆਏ ਸੀ ਤੇ ਪਹਿਲੀ ਵਾਰ 'ਚ ਹੀ ਫਰਕ ਪੈ ਗਿਆ ਸੀ?
ਪੂਰਾ ਠੀਕ ਆ ਮੈਂ।
ਓਕੇ, ਮਤਲਬ ਕਿਸ ਤਰ੍ਹਾਂ ਇਲਾਜ ਕੀਤਾ ਇਹਨਾਂ ਨੇ ਤੁਹਾਡਾ?
ਉਹਨਾਂ ਨੇ ਮੇਰੇ ਮਾਲਿਸ਼ ਕੀਤੀ ਸੀਗੀ ਨੀਚੇ ਅਤੇ ਮਤਲਬ ਮੋੜ ਕੇ ਜੋ ਥੈਰੇਪੀ ਵਗੈਰਾ ਦਿੰਦੇ ਨੇਗੇ ਉਹ, ਉਹਨਾਂ ਨੇ ਕੀਤੀ ਸੀ ਅਤੇ ਮੈਂ ਪਹਿਲੀ ਵਾਰ 'ਚ ਮੇਰੇ ਪੇਨ ਗਾਇਬ ਹੀ ਹੋ ਗਿਆ।
ਜੀ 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 ਜੀ। ਅੱਗੇ ਚੱਲਦੇ ਹਾਂ, ਅੱਗੇ ਵੀ ਮਰੀਜ਼ ਬੈਠੇ ਨੇ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਮਾਜਰੀ ਕਾਲੀਆਂ ਤੋਂ।
ਓਕੇ, ਤੁਹਾਨੂੰ ਕੀ ਪ੍ਰੋਬਲਮ ਸੀ ਜੀ?
ਮਾਤਾ ਨੂੰ ਪ੍ਰੋਬਲਮ ਸੀ ਗੋਡੇ ਦੀ।
Okay okay okay. ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਬੇਟੇ।
ਹਾਂਜੀ, ਕਿਹੜੀ ਜਗ੍ਹਾ ਤੋਂ ਆਏ ਹੋ ਜੀ ਤੁਸੀਂ?
ਮਾਜਰੀ ਕਾਲੀਆਂ ਤੋਂ ਆਏ ਆ ਬੇਟੇ।
ਓਕੇ, ਤੁਹਾਨੂੰ ਕੀ ਪ੍ਰੋਬਲਮ ਸੀ, ਕੀ ਸਮੱਸਿਆ ਸੀ?
ਮੈਂ ਗਿਰ ਗਈ ਸੀਗੀ, ਮੇਰਾ ਗੋਡਾ ਬਹੁਤ ਨਿਕੜ ਗਿਆ ਸੀਗਾ। ਦੋ ਤਿੰਨ ਵਾਰੀ ਕਿਤੇ ਕਿਤੇ ਜਾ ਕੇ ਮੇਰਾ ਬੇਟਾ ਲੇਟਦਾ ਰਿਹਾ, ਪਵਾਇਆ ਵੀ ਸੀਗਾ ਪਰ ਲੋਟ ਨਹੀਂ ਆਇਆ। ਲੱਤ ਵਿੰਗੀ ਹੋ ਗਈ ਸੀਗੀ, ਧਰਤੀ ਪਰ ਹੱਥ ਲੱਖ ਕੇ ਫਿਰ ਤੁਰਦੀ ਸੀ। ਐਕਸਰੇ ਵਗੈਰਾ ਕਰਾਈ, ਉਹਨਾਂ ਮੈਂ ਲੱਤ ਵਿੰਗੀ ਆਈ ਤੇ ਚੱਲਿਆ ਨਹੀਂ ਜਿਹੇ ਤਾਂ, ਨਾ ਬੈਠਾ ਹੋਇਆ ਜਿਹੇ ਤਾਂ, ਨਾ ਖੜਿਆ ਜਿਹੇ ਤਾਂ। ਫਿਰ ਮੇਰਾ ਬੇਟਾ ਉੱਥੇ ਲੈ ਕੇ ਆਇਆ, ਜਿੱਦਣ ਪਹਿਲੇ ਦਿਨ ਆਇਆ ਉੱਦਣ ਤੁਰਨ ਲੱਗੀ ਮੈਂ।
ਓਕੇ, ਤੁਸੀਂ ਦੱਸ ਰਹੇ ਹੋ ਵੀ ਮਤਲਬ ਮੇਰੀ ਲੱਤ ਤੁਹਾਡੀ ਵਿੰਗੀ ਹੋਈ ਹੋਈ ਸੀ।
ਹਾਂਜੀ, ਵਿੰਗੀ ਹੋਈ ਵੀ ਤੀ, ਹੇਠ ਧਰਤੀ ਨੂੰ ਹੱਥ ਰੱਖ ਗਈ ਫਿਰ ਖੜੀ ਹੋਵਾਂ ਤੀ ਮੈਂ।
ਓਕੇ, ਨੀਚੇ ਹੱਥ ਲਾ ਕੇ ਫੇਰ ਖੜੇ ਹੁੰਦੇ ਸੀ।
ਖੜੀ ਹੋਵਾਂ, ਆਪਣੇ ਆਪ ਖੜਾ ਨਹੀਂ ਹੋਇਆ ਜਿਹੇ ਤਾਂ ਮੇਰੇ ਤੇ।
ਓਕੇ, ਆਪਣੇ ਆਪ ਖੜਾ ਨਹੀਂ ਹੋਇਆ ਜਾਂਦਾ ਸੀ?
ਖੜਾ ਨਹੀਂ ਹੋਇਆ ਜਿਹੇ ਤਾਂ ਮੇਰੇ ਤੇ। ਹਾਂਜੀ, ਦੋ ਵਾਰੀ ਆਈ ਹਾਂ ਜੀ ਬਸ।
ਤੇ ਮਤਲਬ ਹੁਣ ਕਿੰਨੀ ਵਾਰ ਆ ਚੁੱਕੇ ਹੋ ਤੁਸੀਂ ਜੀ?
ਹੁਣ ਸਾਰਾ ਕੰਮ ਕਰਦੇ ਆ ਘਰ ਦਾ।
ਓਕੇ ਜੀ, ਮਤਲਬ ਦੂਜੀ ਵਾਰ ਚ ਹੁਣ ਪ੍ਰੋਪਰ ਠੀਕ ਹੋ?
ਹਾਂ, ਦੂਜੀ ਕੁਛ ਵੀ ਨਹੀਂ ਹੈਗਾ ਹੁਣ, ਲੱਤ ਖੜਾ ਨਹੀਂ ਹੋਇਆ ਜਾਏ ਤਾਂ ਗੋਡਾ ਜਾਮ ਹੋਇਆ ਪਿਆ ਤਾ।
ਅੱਛਾ ਜੀ।
ਹਾਂ ਜੀ, ਬਹੁਤ ਔਖਾ ਤਾਂ ਮੈਨੂੰ, ਨਾ ਉੱਠਿਆ ਜਾਏ ਤਾਂ ਬੈਠਾ ਜਾਏ ਤਾਂ, ਲੱਤ ਵਿੰਗੀ ਹੋ ਗਈ ਤੀ, ਐਕਸਰੇ ਵੀ ਕਰਾ ਲਈਏ, ਕਿਤੇ ਕਿਤੇ ਥਾਵਾਂ ਮਹੀਨਾ ਫਿਰਦੇ ਰਹੇ ਲੇਕਾ। ਫਿਰ ਜਦ ਦੂਰਾ ਲੈ ਕੇ ਆਏ, ਪਹਿਲੀ ਵਾਰੀ ਚੱਲਣ ਲੱਗੀ। ਕੰਮ ਸਾਰਾ ਘਰ ਦਾ ਕਰਦੀ ਆ ਹੁਣ, ਕੋਈ ਦਿੱਕਤ ਨਹੀਂ ਹੈਗੀ।
ਠੀਕ। ਹੂੰ। ਓਕੇ।
ਦੋ ਵਾਰੀ ਮਾਈ ਬਸ।
ਓਕੇ, ਤੁਸੀਂ ਪਹਿਲੀ ਵਾਰ ਆਏ, ਫਿਰ ਦੂਜੀ ਵਾਰ ਆਏ?
ਹਾਂ, ਦੂਜੀ ਵਾਰ ਆਈ ਫਿਰ।
ਓਕੇ, ਹੁਣ ਪੂਰਾ ਠੀਕ ਹੋ ਜੀ ਤੁਸੀਂ?
ਹਾਂ, ਫਿਰ ਹਾਂ ਠੀਕ ਆ, ਸਾਰਾ ਕੰਮ ਘਰ ਦਾ ਕਰਦੀ ਆ ਹੁਣ।
ਓਕੇ, ਮਤਲਬ
ਨਾ ਉੱਠਣੇ ਮਾ ਨਾ ਬੈਠਣੇ ਮਾ ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ ਜੀ। ਇਹਨਾਂ ਨੇ ਠੀਕ ਹੈ ਜੀ।
ਲੱਤ ਵਿੰਗੀ ਹੋ ਗਈ ਤੀ ਮੇਰੀ। ਹਾਂਜੀ।
ਇਹਨਾਂ ਨੇ ਮਤਲਬ ਥੈਰੇਪੀ ਮਸਾਜ ਵਗੈਰਾ ਕੀਤੀ ਜੀ ਕੋਈ?
ਹਾਂ ਜੀ, ਮਸ਼ੀਨ ਜੀ ਲਾਈ ਆ, ਉਹ ਉੱਪਰ ਫੇਰੀ ਆ ਗੋਡੇ ਕੇ, ਬਸ ਮਾਲਸ਼ ਜੀ ਕਰੀ ਆ ਬਸ।
ਜੀ ਜੀ।
ਆਪਣਾ ਜਿਵੇਂ ਕਰਦੇ ਆ ਦੇਖ ਲਾ।
ਜੀ ਜੀ, ਠੀਕ।
ਬਸ ਹਾਂ।
ਠੀਕ ਹੈ, ਠੀਕ ਹੈ ਜੀ। ਹਾਂ, ਹਾਂਜੀ ਮੈਮ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਪਟਿਆਲਾ ਤੋਂ।
ਓਕੇ ਜੀ, ਤੁਹਾਨੂੰ ਕੀ ਪ੍ਰੋਬਲਮ ਸੀ ਜੀ?
ਸਰਵਾਈਕਲ ਦੀ ਪ੍ਰੋਬਲਮ ਸੀਗੀ, ਕਾਫੀ ਟਾਈਮ ਤੋਂ ਸੀਗੀ, ਮਤਲਬ ਬਹੁਤ ਜ਼ਿਆਦਾ ਦਰਦ ਹੁੰਦਾ ਸੀਗਾ, ਕੰਮ ਵੀ ਨਹੀਂ ਕਰਿਆ ਜਾਂਦਾ ਸੀ, ਗਰਦਨ ਘੁੰਮਦੀ ਵੀ ਨਹੀਂ ਹੈਗੀ ਸੀਗੀ, ਬਾਲ ਵੀ ਨਹੀਂ ਬੰਨੇ ਜਾਂਦੇ ਸੀਗੇ, ਬਹੁਤ ਜ਼ਿਆਦਾ ਦਿੱਕਤ ਸੀਗੀ।
ਹੂੰ।
ਫਿਰ ਮਤਲਬ ਪਹਿਲਾਂ ਮੰਮਾ ਆਏ ਸੀਗੇ, ਉਹਨਾਂ ਨੇ ਦੱਸਿਆ ਕਿ ਫਿਰ ਮੈਨੂੰ ਲੈ ਕੇ ਆਏ ਇੱਥੇ। ਫਿਰ ਬਾਅਦ 'ਚ ਜਦੋਂ ਮੈਂ ਫਸਟ ਟਾਈਮ ਆਈ, ਮੈਨੂੰ ਫਸਟ ਟਾਈਮ ਹੀ ਐਂ ਲੱਗਿਆ ਕਿ 50% ਠੀਕ ਹੋ ਗਈ ਹਾਂ ਮੈਂ। ਹੁਣ ਮੈਂ ਸੈਕਿੰਡ ਟਾਈਮ ਆਈ ਸੀਗੀ, ਹੁਣ ਮੈਂ ਬਿਲਕੁਲ ਠੀਕ ਹੋ ਰਹੀ ਹਾਂ।
ਓਕੇ, ਮਤਲਬ ਤੁਹਾਡੇ ਪਹਿਲਾਂ ਮੰਮਾ ਨੂੰ ਪ੍ਰੋਬਲਮ ਸੀ ਜੀ?
ਹਾਂਜੀ।
ਓਕੇ, ਤੁਸੀਂ ਕਹਿ ਰਹੇ ਹੋ ਵੀ ਉਹ ਠੀਕ ਹੋਏ, ਫਿਰ ਤੁਸੀਂ?
ਹਾਂਜੀ, ਫਿਰ ਮੈਂ ਆਈ, ਪਹਿਲੇ ਮੇਰੇ ਮੰਮਾ ਠੀਕ ਹੋਏ, ਫਿਰ ਮੈਂ ਆਈ।
ਓਕੇ, ਮਤਲਬ ਇਹਨਾਂ ਨੇ ਇਲਾਜ ਕਿਸ ਤਰੀਕੇ ਨਾਲ ਕੀਤਾ ਸੀ?
ਇਹਨਾਂ ਨੇ ਮਤਲਬ ਓਇਲ ਲਗਾ ਕੇ ਮਸਾਜ ਕੀਤੀ, ਪੁਆਇੰਟ ਜੇ ਦੱਬੇ, ਹੋਰ ਬਾਕੀ ਇਹਨਾਂ ਕੋਲ ਥੋੜ੍ਹੇ ਬਹੁਤੇ ਮਸ਼ੀਨਸ ਵਗੈਰਾ, ਉਹਨਾਂ ਨਾਲ ਟਰੀਟਮੈਂਟ ਕੀਤਾ ਸੀਗਾ ਇਹਨਾਂ ਨੇ।
ਠੀਕ ਹੈ ਜੀ, ਹੁਣ ਪੂਰੀ ਤਰ੍ਹਾਂ ਠੀਕ ਹੋ ਤੁਸੀਂ ਜੀ?
ਹਾਂਜੀ, ਹੁਣ ਮੈਂ ਬਿਲਕੁਲ ਠੀਕ ਹਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਬਾਈ, ਪਹਿਲਾਂ ਤਾਂ ਇਹ ਦੱਸ ਦਿਓ ਤੁਸੀਂ ਕਿਹੜੇ ਸ਼ਹਿਰ ਜਾਂ ਪਿੰਡ ਤੋਂ ਆਏ ਹੋ ਜੀ?
ਸ਼ਹਿਰ ਤਾਂ ਪਟਿਆਲਾ ਹੀ ਹੈ, ਪਿੰਡ ਹਰਦਾਸਪੁਰ ਪੈਂਦਾ ਜੀ ਮੈਮ।
ਓਕੇ, ਇੱਥੇ ਆਏ ਹੋ, ਮਤਲਬ ਤੁਹਾਨੂੰ ਕਿਹੜੀ ਪ੍ਰੋਬਲਮ ਸੀ ਜੀ?
ਮੈਨੂੰ ਮੈਮ ਡਿਕਸ ਦੀ ਪ੍ਰੋਬਲਮ ਸੀ ਜੀ।
ਜੀ।
ਮੈਂ ਮਤਲਬ ਕਿ ਇੱਕ ਸਾਲ ਪੂਰਾ ਬੈੱਡ 'ਤੇ ਰਿਹਾ। ਵੀ ਪੂਰਾ ਇੱਕ ਸਾਲ ਬੈੱਡ 'ਤੇ ਰਿਹਾ ਜੀ।
ਇੱਕ ਸਾਲ ਬੈੱਡ ਤੇ ਰਹੇ ਹੋ ਜੀ?
ਮਤਲਬ ਕਿ ਕੋਈ ਐਸੀ ਜਗ੍ਹਾ ਛੱਡੀ ਓ ਨਹੀਂ ਹੈਗੀ ਜਿੱਥੇ ਨਹੀਂ ਗਏ, ਪੂਰੇ ਪੰਜਾਬ 'ਚ ਹੀ ਲਾ ਲਓ, ਅੰਬਾਲੇ ਤੱਕ ਗਏ ਹਾਂ ਜੀ।
ਠੀਕ ਹੈ ਜੀ। ਅੱਛਾ, ਮਤਲਬ ਤੁਸੀਂ ਪੂਰੇ ਪੰਜਾਬ 'ਚ ਘੁੰਮੇ ਆਏ ਪੂਰਾ ਸ਼ਹਿਰ?
ਹਾਂਜੀ, ਬਹੁਤ ਜਗ੍ਹਾ ਜਾ ਕੇ ਆਏ ਜੀ। ਫਿਰ ਉਹ ਤੋਂ ਬਾਅਦ ਇਹ ਬਾਈ ਕੋਲ ਆਏ ਸੀ, ਬਲਵੀਰ ਜੀ ਕੋਲ।
ਠੀਕ ਹੈ। ਓਕੇ, ਮਤਲਬ ਇੱਥੇ ਆਏ ਹੋ ਫਿਰ ਉਸ ਤੋਂ ਬਾਅਦ ਤੁਸੀਂ।
ਹਾਂਜੀ।
ਹਾਂਜੀ ਸਰ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬੇਟੇ।
ਹਾਂਜੀ ਸਰ, ਤੁਸੀਂ ਇੱਥੇ ਪਹੁੰਚੇ ਹੋ, ਤੁਹਾਨੂੰ ਕੀ ਪ੍ਰੋਬਲਮ ਆ ਜੀ?
ਬੇਸਿਕਲੀ ਮੇਰੀ ਪ੍ਰੋਬਲਮ ਤਾਂ ਪੁੱਤਰ ਹੀਅਰਿੰਗ ਲੋਸ ਦੀ ਹੈਗੀ ਆ, ਜਿਹਦੇ ਲਈ ਮੈਂ ਅੱਗੇ ਅਗਲੇ ਦਿਨਾਂ ਦੇ ਵਿੱਚ ਬਲਵੀਰ ਨਾਲ ਜੁੜ ਰਿਹਾ, ਇਹਨਾਂ ਨਾਲ ਡਿਸਕਸ਼ਨ ਇਸ ਮਸਲੇ 'ਤੇ ਹੋ ਚੁੱਕੀ ਹੈ।
ਜੀ ਜੀ। ਜੀ।
ਪਰ ਮੈਂ ਮੇਰੀ ਵਾਈਫ ਦੇ ਆਫਟਰ ਐਕਸੀਡੈਂਟ ਉਹਨਾਂ ਨੂੰ ਕਾਫੀ ਵੱਡੀ ਤਕਲੀਫ ਸੀਗੀ ਉਹਨਾਂ ਦੇ ਸ਼ੋਲਡਰ ਦੀ, ਅਤੇ ਉਸ ਸੰਬੰਧ ਦੇ ਵਿੱਚ ਅਸੀਂ ਇਹਨਾਂ ਤੋਂ ਟਰੀਟਮੈਂਟ ਲਿਆ।
ਜੀ।
ਅਤੇ ਉਹ ਜਿਹੜਾ ਟਰੀਟਮੈਂਟ ਲਿਆ ਅਤੇ ਉਹਦੇ ਬਾਰੇ ਮੈਂ ਜ਼ਰੂਰ ਕਹਿਣਾ ਚਾਹਾਂਗਾ ਕਿ ਅਸੀਂ 4 ਜਾਂ 5 ਵਾਰੀ ਇੱਥੇ ਆਏ ਹਾਂ, ਅਤੇ ਉਹ ਜਿਹੜਾ ਸ਼ੋਲਡਰ ਸੀ ਉਹਨਾਂ ਦਾ, ਉਹ ਇੰਨਾ ਜਾਮ ਸੀ ਕਿ ਉਹ ਆਪਣਾ ਕੁਝ ਵੀ ਨਹੀਂ ਸੀ ਕਰ ਸਕਦੇ।
ਜੀ। ਜੀ।
ਅਤੇ ਨਾ ਉਹ ਚਾਰ ਅਤੇ ਪੰਜ ਵਾਰੀ ਇਹਨਾਂ ਤੋਂ ਥੈਰੇਪੀ ਲੈਣ ਤੋਂ ਬਾਅਦ ਉਹ ਮਤਲਬ ਬੜੇ ਸਕਸੈਸਫੁਲੀ ਆਪਣੇ ਜਿਹੜੇ ਕੰਮ ਨੇ ਉਹ ਕਰਨ ਲੱਗ ਗਏ ਨੇ ਅਤੇ ਆਪਣਾ ਸਿਰ ਵੀ ਵਾਹੁਣ ਲੱਗ ਗਏ ਨੇ ਅਤੇ ਆਪਣੇ ਜਿਹੜੇ ਰੂਟੀਨ ਦੇ ਕੰਮ ਨੇ ਉਹ ਕਰਨਾ ਉਹਨਾਂ ਨੇ ਸ਼ੁਰੂ ਕਰਤੇ ਨੇ।
ਮਤਲਬ ਮੋਢਾ ਉਹਨਾਂ ਦਾ ਬਿਲਕੁਲ ਜਾਮ ਹੋ ਗਿਆ ਸੀ?
ਹਾਂ, ਉਹ ਬੇਟੇ ਸੀਗਾ ਕਿ ਉਹ 40-45 ਦਿਨ ਤਾਂ ਬੈੱਡ 'ਤੇ ਰਹੇ ਅਤੇ ਅਨਕੋਂਸ਼ੀਅਸ ਸੀਗੇ ਅਤੇ ਮੋਢਾ ਬਿਲਕੁਲ ਹੀ ਜਾਮ ਸੀਗਾ, ਅਤੇ ਕਿਉਂਕਿ ਉਸ ਸਮੇਂ ਉਹਨਾਂ ਦਾ ਕੋਈ ਟਰੀਟਮੈਂਟ ਵੀ ਨਹੀਂ ਸੀ ਹੋ ਸਕਦਾ, ਅਤੇ ਉਹ ਬਾਅਦ 'ਚ ਹੀ ਡਾਕਟਰ ਨੇ ਐਡਵਾਈਸ ਕੀਤਾ ਸੀ ਕਿ ਹੁਣ ਤੁਸੀਂ ਇਹਨਾਂ ਦੀ ਕੋਈ ਥੈਰੇਪੀ ਵਗੈਰਾ ਕਰਾ ਲਓ ਅਤੇ ਤਾਂ ਹੀ ਇਹ ਜਿਹੜਾ ਮੋਢਾ ਹੈ ਉਹ ਖੁੱਲੂਗਾ।
ਜੀ। ਜੀ। ਹੂੰ ਹੂੰ। ਜੀ, ਹੁਣ ਥੈਰੇਪੀ ਮਤਲਬ ਉਹਨਾਂ ਨੇ ਪ੍ਰੋਪਰ ਜਿੰਨੇ ਬਾਰੇ ਨੇ ਕਿਹਾ ਸੀ ਆ ਚੁੱਕੇ, ਬਿਲਕੁਲ ਓਕੇ ਆ ਸੀ?
ਹਾਂ, ਓਕੇ ਹੈ, ਬਿਲਕੁਲ ਓਕੇ ਹੈ, ਕਿਉਂਕਿ ਜਿਸ ਹਿਸਾਬ ਨਾਲ ਉਹ ਜਾਮ ਸੀ, ਜਿੰਨਾ ਚਾਰ ਜਾਂ ਪੰਜ ਵਾਰੀ ਆ ਕੇ ਅਸੀਂ ਇੱਥੋਂ ਰਿਲੀਫ ਲੈ ਚੁੱਕੇ ਹਾਂ, ਮੈਂ ਇਹੀ ਕਹੂੰਗਾ ਕਿ ਮੋਰ ਦੈਨ 100% ਓਕੇ ਨੇ।
ਜੀ। ਜੀ। ਠੀਕ ਹੈ ਸਰ, ਇੱਕ ਪਲੀਜ਼ don't mind, ਲੋਕਾਂ ਦਾ ਕਹਿਣਾ ਵੀ ਫਰਕ ਨਹੀਂ ਪੈਂਦਾ ਸੀ ਤਾਂ ਕਹਿ ਕੇ ਲਿਆਉਂਦੇ ਨੇ ਜਾਂ ਬਿਠਾ ਲੈਂਦੇ ਨੇ ਪਹਿਲਾਂ ਤੋਂ ਹੀ, ਮਤਲਬ ਅਸਲ ਵਿੱਚ ਤੁਹਾਨੂੰ ਫਰਕ ਪੈ ਰਿਹਾ ਇਹ ਥੈਰੇਪੀ ਨਾਲ?
ਹਾਂ ਬੇਟੇ, ਇਸ ਤਰ੍ਹਾਂ ਦਾ ਤਾਂ ਕੋਈ ਮੇਰੇ ਨਾਲ ਐਕਸਪੀਰੀਅੰਸ ਨਹੀਂ ਹੋਇਆ, ਕਿਉਂਕਿ ਅਸੀਂ ਅਪੁਆਇੰਟਮੈਂਟ ਲੈ ਕੇ ਹੀ ਆਏ ਹਾਂ ਇਹਨਾਂ ਕੋਲ ਜਦੋਂ ਵੀ ਆਏ ਹਾਂ, ਅਤੇ ਆ ਕੇ ਮਤਲਬ ਘੰਟਾ ਸਵਾ ਘੰਟੇ ਦੀ ਥੈਰੇਪੀ ਸੀਗੀ ਡਿਫਰੈਂਟ ਐਂਗਲ ਤੋਂ।
ਜੀ।
ਜਿਵੇਂ ਮੈਂ ਇਹ ਪੈਰਾਂ ਵਾਲੀ ਇੱਕ ਥੈਰੇਪੀ ਕਰਾ ਰਿਹਾ, ਇਸੇ ਤਰ੍ਹਾਂ ਸਾਰੇ ਵੱਖਰੇ ਵੱਖਰੇ ਐਂਗਲ ਤੋਂ ਇਹ ਕਰਦੇ ਸੀ ਬਲਬੀਰ, ਅਤੇ ਉਹਦੇ ਵਿੱਚ ਇਹਨਾਂ ਨੂੰ ਕਾਫੀ ਵੱਡੀ ਰਿਲੀਫ ਮਿਲੀ ਹੈ।
ਜੀ ਜੀ। ਠੀਕ ਹੈ, ਜਿਵੇਂ ਹੁਣ ਤੁਸੀਂ ਇਹ ਪੈਰਾਂ ਲਈ ਥੈਰੇਪੀ ਕਰਵਾ ਰਹੇ ਹੋ, ਮਤਲਬ ਕੀ ਪ੍ਰੋਬਲਮ ਸੀ ਤੁਹਾਨੂੰ ਪੈਰਾਂ ਦੀ ਜੀ?
ਹਾਂ, ਇਹ ਬੇਸਿਕਲੀ ਤਾਂ ਇਹ ਹੈ ਕਿ ਇਹ ਥੈਰੇਪੀ ਜਿਵੇਂ ਬਲਵੀਰ ਨੇ ਦੱਸਿਆ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਅਸੀਂ ਪੈਰਾਂ ਦੀ ਮਸਾਜ ਕਰਾਉਂਦੇ ਸੀਗੇ, ਅਤੇ ਮਸਾਜ ਜਿਵੇਂ ਕਿ ਸਾਡੇ ਸਰੀਰ ਦੇ ਬੇਸਿਕਲੀ ਹਰ ਫੰਕਸ਼ਨ ਨੂੰ ਇਹ ਹੈਲਪਫੁਲ ਹੁੰਦੀ ਹੈ।
ਜੀ।
ਸੋ ਇਸ ਕਰਕੇ ਇਹਨੂੰ ਸ਼ੁਰੂ ਕੀਤਾ ਹੋਇਆ ਮੈਂ, ਕਿਉਂਕਿ ਇਹਦੇ ਨਾਲ ਰਿਲੀਫ ਮਿਲਦੀ ਹੈ, ਬੋਡੀ ਰਿਲੈਕਸ ਹੁੰਦੀ ਹੈ।
ਜੀ। ਜੀ ਜੀ।
ਹਾਂ।
ਜੀ, ਬਹੁਤ ਬਹੁਤ ਧੰਨਵਾਦ ਜੀ। ਸਰ, ਜਿਹੜੇ ਇਹ ਅੰਕਲ ਜੀ ਥੈਰੇਪੀ ਕਰਾ ਰਹੇ ਸੀ, ਮਤਲਬ ਇਹ ਕੀ ਪ੍ਰੋਸੈਸ ਆ, ਇਹ ਕਿਹੜੀ ਮਸ਼ੀਨ ਰੱਖੀ ਹੋਈ ਹੈ ਤੁਹਾਡੀ ਜੀ?
ਇਹਨੂੰ ਕਾਂਸਾ ਮਸਾਜ ਕਹਿੰਦੇ ਆ ਜੀ, ਜਿਹਦੇ ਸਰੀਰ ਨੂੰ ਬਹੁਤ ਜ਼ਿਆਦਾ ਬੈਨੀਫਿਟ ਆ।
ਜੀ।
ਜਿਵੇਂ ਇਹ ਬਾਤ ਪਿੱਤ ਕਫ ਆ ਜਿਹੜੀ, ਉਹਨੂੰ ਬੈਲੈਂਸ ਕਰਦੀ ਆ, ਜਿਹਦੇ ਨਾਲ ਪੈਰਾਂ ਦੇ ਐਕੂਪ੍ਰੈਸ਼ਰ ਪੁਆਇੰਟ ਵਗੈਰਾ ਨੇ ਉਹ ਵੀ ਐਕਟੀਵੇਟ ਹੁੰਦੇ ਆ, ਅਤੇ ਇਹਨੂੰ ਹਰ ਇੱਕ ਪ੍ਰੋਬਲਮ ਵਾਸਤੇ ਆਪਾਂ ਯੂਜ਼ ਕਰ ਸਕਦੇ ਹਾਂ।
ਜੀ ਜੀ ਜੀ।
ਇਹਦਾ ਬਹੁਤ ਵਧੀਆ ਰਿਜ਼ਲਟ ਆ।
ਜੀ, ਹੋਰ ਆਹ ਜਿਵੇਂ ਪੈਰਾਂ ਤੇ ਆਪਾਂ ਦੇਖ ਰਹੇ ਸੀ, ਇਹ ਕੀ ਘੀ ਜਾਂ ਕੀ ਤੇਲ ਕੀ ਲਾਇਆ ਹੋਇਆ ਸੀ ਇਹ?
ਇਹ ਜਿਹੜੀ ਦੇਸੀ ਘਿਓ ਦੀ ਮਸਾਜ ਆਪਾਂ ਨੇ ਇਹਨਾਂ ਦੇ ਪੈਰਾਂ ਨੂੰ ਕਰੀ ਆ, ਜਿਹਦੇ ਨਾਲ ਬਾਤ ਪਿੱਤ ਕਫ ਹੁੰਦੀ ਆ ਜਿਹੜੀ ਸਰੀਰ ਦੀ, ਉਹ ਬੈਲੈਂਸ ਹੁੰਦੀ ਆ।
ਠੀਕ ਹੈ ਜੀ। ਘਰ ਵਿੱਚ ਅਕਸਰ ਆਪਾਂ ਦੇਖਦੇ ਹਾਂ ਵੀ ਤੇਲ ਨਾਲ ਜਾਂ ਘੀ ਨਾਲ ਮਸਾਜ ਕਰ ਲੈਂਦੇ ਆ, ਪਰ ਤੁਸੀਂ ਇਹ ਕੋਈ ਨਵੀਂ ਚੀਜ਼ ਲਿਆਂਦੀ ਹੈ ਜੀ ਇਹ?
ਨਹੀਂ, ਇਹ ਬਹੁਤ ਪੁਰਾਣੀ ਚੀਜ਼ ਹੈ ਜੀ। ਪਹਿਲਾਂ ਇਹਨੂੰ ਕਾਫੀ ਪੁਰਾਣੇ ਸਮਿਆਂ ਦੇ ਵਿੱਚ ਲੋਕ ਯੂਜ਼ ਕਰਦੇ ਸੀ, ਇੱਕ ਕਾਂਸੇ ਦੀ ਕਟੋਰੀ ਲੈ ਲੈਂਦੇ ਸੀ, ਉਹਨੂੰ ਪੈਰਾਂ ਦੇ ਨੀਚੇ ਰਗੜਦੇ ਸੀ।
ਜੀ।
ਜਿਹੜੀ ਅੱਜ ਕੱਲ੍ਹ ਆਧੁਨਿਕ ਯੁੱਗ ਦੇ ਵਿੱਚ ਇਹ ਮਸ਼ੀਨ ਬਣ ਕੇ ਆ ਗਈ ਉਹਦੀ।
ਠੀਕ ਹੈ। ਮਤਲਬ ਇਹਦੇ ਨਾਲ ਕਿਹੜੀ ਕਿਹੜੀ ਪ੍ਰੋਬਲਮ ਠੀਕ ਹੁੰਦੀ ਹੈ ਸੀ?
ਇਹਦੇ ਨਾਲ ਹਰ ਇੱਕ ਸਰੀਰ ਦੀ ਪ੍ਰੋਬਲਮ ਆ ਜਿਹੜੀ ਉਹ ਠੀਕ ਹੁੰਦੀ ਆ, ਜਿਵੇਂ ਪੈਰਾਂ ਦੇ ਵਿੱਚੋਂ ਸੇਕ ਵਗੈਰਾ, ਝਨਝਨਾਟ ਦੀ ਆਵਾਜ਼ ਆ, ਅੱਡੀਆਂ ਦੇ ਵਿੱਚ ਦਰਦ ਹੁੰਦਾ, ਹੋਰ ਵੀ ਜਿਹੜੀਆਂ ਬਹੁਤ ਜ਼ਿਆਦਾ ਪ੍ਰੋਬਲਮਾਂ ਨੇ ਉਹ ਸਹੀ ਹੁੰਦੀਆਂ ਨੇ।
ਜੀ। ਇੱਕ ਜ਼ਿਆਦਾਤਰ ਜਿਵੇਂ ਸ਼ੂਗਰ ਦੇ ਮਰੀਜ਼ ਨੇ, ਕਿ ਉਹਨਾਂ ਲਈ ਇਹ ਬੈਨੀਫਿਟ ਆ ਜ਼ਿਆਦਾ?
ਹਾਂਜੀ, ਜਿਵੇਂ ਉਹਨਾਂ ਦੇ ਸ਼ੂਗਰ ਵਾਲੇ ਮਰੀਜ਼ ਨੇ, ਉਹਨਾਂ ਦੇ ਪੈਰਾਂ ਦੇ ਵਿੱਚੋਂ ਸੇਕ ਵਗੈਰਾ ਨਿਕਲਦਾ, ਉਹ ਬਹੁਤ ਵਧੀਆ ਰਿਜ਼ਲਟ ਆ ਉਹਦਾ।
ਠੀਕ ਹੈ। ਠੀਕ ਹੈ। ਠੀਕ ਹੈ। ਬਾਪੂ ਜੀ, ਤੁਹਾਡੇ ਗੋਡੇ ਜਾਂ ਮੋਢੇ ਵਿੱਚ ਦਰਦ ਹੁੰਦਾ ਸੀ, ਕਿਹੜੀ ਚੀਜ਼ ਵਿੱਚ ਦਰਦ ਹੁੰਦਾ ਸੀ ਤੁਹਾਡੇ?
ਇਹ ਜਿਹੜੀ ਮੇਰੀ ਬਾਂਹ ਸੀ ਨਾ, ਇਹ ਉਰੇ ਸੀ ਬਸ।
ਜੀ ਜੀ ਜੀ।
ਹੁਣ ਇਹ ਪੂਰੀ ਉੱਪਰ ਤੱਕ ਹੋ ਗਈ ਜੀ।
ਜੀ।
ਅਤੇ ਬੜਾ ਔਖਾ ਸੀ ਮੈਂ ਕਾਫੀ।
ਜੀ ਜੀ।
ਇਹਨਾਂ ਨਾਲ ਮੈਂ ਥੈਰੇਪੀਆਂ ਕਰਾਈਆਂ, ਇਹਨਾਂ ਨੇ ਠੀਕ ਕਰਤਾ ਮੈਨੂੰ।
ਠੀਕ ਹੈ। ਮਤਲਬ ਇਹ ਖਾਣ ਲਈ ਦਵਾਈ ਦਿੰਦੇ ਆ ਜਾਂ ਮਸਾਜ, ਮਤਲਬ ਤੇਲ ਦਿੰਦੇ ਆ, ਕੀ ਚੀਜ਼ ਨਾਲ ਕਰਦੇ ਆ?
ਨਹੀਂ, ਦਵਾਈ ਦਵੂਈ ਕੁਛ ਨਹੀਂ ਜੀ, ਉਰੇ ਆ ਕੇ ਬਸ ਪੁਆਇੰਟ ਦਬਾ ਕੇ ਅਤੇ ਮਾਲਿਸ਼ ਕਰਦੇ ਆ, ਤੇਲ ਨਾਲ ਉਹਦੇ ਨਾਲ ਫਰਕ ਪੈ ਗਿਆ।
ਅੱਛਾ ਜੀ। ਅੱਛਾ ਜੀ। ਠੀਕ ਆ, ਮਸਾਜ ਨਾਲ ਮਤਲਬ ਫਰਕ ਪੈ ਗਿਆ।
ਹਾਂ ਜੀ, ਹਾਂ।
ਕਿੰਨੇ ਵਾਰ ਆਉਣਾ ਪਿਆ ਤੁਹਾਨੂੰ ਇੱਥੇ?
ਇਹ ਪਹਿਲਾਂ ਤਾਂ 3-4 ਦਿਨ ਲਗਾ, ਫਿਰ ਹਫ਼ਤੇ ਬਾਅਦ, ਫਿਰ 15 ਦਿਨ ਬਾਅਦ, ਐਵੇਂ 15-15 ਦਿਨ ਬਾਅਦ ਆਈ ਜਾਂਦਾ ਮੈਂ।
ਠੀਕ ਆ। ਕੱਲਾ ਤੁਹਾਡੇ ਮਤਲਬ ਮੋਢੇ ਦੇ ਵਿੱਚ ਦਰਦ ਸੀ ਜੀ?
ਮੋਢੇ ਸੀ ਜੀ। ਆਹ ਜਿਹੜਾ ਮੇਰਾ ਇੱਕ ਨਹੁੰ ਸੀ ਨਾ, ਇਹ ਮਿੱਟੀ ਬਣ ਗਿਆ ਸੀ।
ਅੱਛਾ ਜੀ।
ਇਹ ਹੁਣ ਬਿਲਕੁਲ ਸਹੀ ਹੋ ਗਿਆ। ਨਾ ਕੱਟਿਆ ਜਾਂਦਾ, ਪਹਿਲਾਂ ਕੱਟੇ ਮਿੱਟੀ।
ਠੀਕ ਹੈ। ਹਾਂ।
ਅਤੇ ਇੱਕ ਆਹ ਜਿਹੜੀ ਨੀਚੋਂ ਆ ਉਰੇ ਆਹ ਲੱਤਾਂ ਦਰਦ ਹੁੰਦੀ ਸੀ ਮੇਰੀ ਸ਼ੂਗਰ ਕਰਕੇ ਵੀ, ਇਹ ਵੀ ਅੱਡੀ ਵੀ ਠੀਕ ਹੋ ਗਈ ਮੇਰੀ।
ਜੀ। ਹੂੰ। ਹੂੰ ਹੂੰ ਹੂੰ।
ਰਾਤ ਨੂੰ ਸਵੇਰੇ ਉੱਠ ਨਹੀਂ ਸਕਦਾ ਸੀ, ਹੁਣ ਮੈਂ ਆਰਾਮ ਨਾਲ ਉੱਠ ਜਾਂਦਾ।
ਜੀ। ਠੀਕ ਹੈ ਜੀ।
ਹਾਂਜੀ।
ਕਿਹੜੇ ਪਿੰਡ ਤੋਂ ਆਉਣੇ ਹੋ ਬਾਪੂ ਜੀ ਤੁਸੀਂ?
ਮੈਂ ਉਹਦੀ ਕੋਹੀਨੂਰ ਵੈਲੀ ਬਾਰਨ।